ਅੱਛਾ ਜੀ।
ਮੇਰਾ ਡਾਇਲੋਗ ਸੀਗਾ ਸਵੇਰ ਪੱਠੇ, ਦੁਪਹਿਰ ਨੂੰ ਪੱਠੇ, ਸ਼ਾਮ ਨੂੰ ਪੱਠੇ। ਮੈਂ ਕਰ ਲਿਆ ਆਪਦਾ, ਫਿਰ ਮੈਂ ਬਾਅਦ ਚ ਮੈਂ ਕਿਹਾ ਪੱਠੇ ਹੁੰਦੇ ਕੀ ਨੇ?
ਹਨੀ, ਜਿਸ ਹਿਸਾਬ ਨਾਲ ਉਹ ਵੇਖਣ ਡਈ ਨਾ ਇਹਨੂੰ ਨੇਹਾ ਐਂ ਕਰਕੇ ਵੀ ਕਈ ਸਹੀ ਮਾੜਾ ਤੇਰੇ
ਹਾਂਜੀ,
ਬਹੁਤ ਸਵਾਦ ਸੀ ਜੀ, ਬਹੁਤ ਸਵਾਦ ਸੀ, ਬਹੁਤ ਮਜ਼ਾ ਆ ਗਿਆ।
ਵੇਖੀ ਮਾਰਦੀ ਕੂਹਣੀ ਮਾਰ ਕੇ ਨਾ ਤੇਰੀ ਵੱਖੀ ਪਾੜ ਦੂੰ।
ਚਾਹ ਨੂੰ ਬੜਾ।
ਵੀ ਆਹ ਪੱਠੇ ਹੁੰਦੇ ਨੇ।
ਬਫੈਲੋ। ਹਾਂ, ਇੱਕ ਤੇ ਆਹ ਪੱਠੇ ਹੁੰਦੇ ਨੇ, ਇੱਕ ਫਿਰ ਇਹਨਾਂ ਨੂੰ ਦੱਸਿਆ ਫਿਰ ਕਿ ਜਿਹੜਾ ਬਫੈਲੋ ਸਬਵੇ ਖਾਂਦੀ ਆ, ਉਹ ਪੱਠਿਆਂ ਦਾ ਹੀ ਖਾਂਦੀ ਆ।
ਹੂੰ। ਹਾਂ।
ਅਸੀਂ ਤੁਹਾਨੂੰ ਜਿੱਦਾਂ ਫਿਲਮਾਂ 'ਚ ਦੇਖਦੇ, ਤੁਸੀਂ ਤੇ ਸੇਮ ਉੱਦਾਂ ਹੀ ਗਏ ਹੋ ਸੇਮ। ਤੇ ਮੈਂ ਕਿਹਾ ਕਿ ਕਿ ਮਤਲਬ ਹਾਂ।
ਹਾਂ, ਫਿਲਮ 'ਚ ਵੀ ਮੋਟੇ ਲੱਗਦੇ ਉਦਾਂ ਵੀ।
No, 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 no.
ਮੈਨੂੰ ਮਿਲਦੇ ਆ, ਮੈਨੂੰ ਆਪਣਾ ਥੋੜੇ ਦਿਨ ਪਹਿਲਾਂ ਦੀ ਗੱਲ ਆ, ਤੇ ਉਹ ਬੰਦਾ ਫੋਟੋ ਕਰਾਉਣ ਆਇਆ, ਮੈਨੂੰ ਕਾਲੇ ਜੀ ਰਾਈ ਮੜਾਇਆ।
ਹੂੰ।
ਮੈਂ ਤੇਰੀ ਸਾਲਿਆ ਕੀ ਕਹਿ ਈ
ਜਾਂ ਤਾਂ ਕਹਤੇ ਹੋ ਯਾਰ ਉਹ ਕੁੜੀ ਤੇਰੇ ਵੱਲ ਵੇਖ ਰਹੀ ਸੀ ਤੇ ਛਿੱਤਰ ਪੈ ਗਏ ਹੁਣ, ਕੋਈ ਏਦਾਂ ਦੀ ਘਟਨਾ ਯਾਦ ਆ ਤੁਹਾਨੂੰ? ਸੁਣਾਓ ਫਿਰ।
ਯਾਰ। ਮੈਨੂੰ ਪੰਪ ਦਿੱਤੇ ਉਹਨਾਂ ਨੇ ਪੂਰੇ ਭਰ ਭਰ ਕੇ।
ਹੂੰ।
ਮੈਨੂੰ ਕਹਿੰਦਾ ਕਹਿ ਦੇ ਅੱਜ। ਮੈਂ ਬਈ ਕਹਿ ਤਾ, ਦੋ ਕੁ ਦਿਨ ਪਿੱਛੇ ਲੱਗਾ ਉਹਦੇ ਮੈਂ ਦੋ ਹਾਂ ਦੋ ਕੁ ਦਿਨ ਉਹਦੇ ਨਾਲ ਹੀ ਗਿਆ ਮੈਂ ਮੋਟਰ, ਬੜੇ ਪੰਪ ਦਿੱਤੇ ਉਹਨੇ, ਕਹਿੰਦਾ ਕੋਈ ਨਹੀਂ ਕੋਈ ਨਹੀਂ ਕਹਿ ਦੇ।
ਕੁੜੀ ਨੂੰ।
ਦੋ ਕੁ ਦਿਨ ਉਹਦੇ ਮੈਂ ਪਿੱਛੇ ਗਿਆ, ਤੀਸਰੇ ਦਿਨ ਉਹ ਆਪਣੇ ਡੈਡੀ ਲੈ ਕੇ ਮੇਰੇ ਘਰ ਆ ਗਏ। ਮੈਂ ਮੁੱਕਰ ਗਿਆ, ਮੈਂ ਕਿਹਾ ਭਾਜੀ ਮੈਂ ਮੈਂ ਘਰਦਿਆਂ ਨੂੰ ਕਿਹਾ, ਡੈਡੀ ਮੇਰੇ ਕਹਿੰਦੇ ਤੂੰ ਘਰ ਆ, ਤੈਨੂੰ ਮੈਂ ਦੱਸਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Liv On ਦੇਖ ਰਹੇ ਹੋ ਤੁਸੀਂ, ਮੈਂ ਰਮਨਦੀਪ ਸਿੰਘ। ਸਾਡੇ ਪੰਜਾਬੀਆਂ ਦੀ ਇੱਕ ਸ਼ਿਕਾਇਤ ਰਹਿੰਦੀ ਹੈ ਯਾਰ ਕਿ ਕੋਈ ਘੈਂਟ ਜੀ ਫਿਲਮ ਲਿਆਓ, ਕੋਈ ਵਧੀਆ ਜਿਹਾ ਕਨਸੈਪਟ ਲੈ ਕੇ ਆਓ, ਅਸੀਂ ਇੱਕੇ ਤਰ੍ਹਾਂ ਦੀਆਂ ਚੀਜ਼ਾਂ ਦੇਖ ਦੇਖ ਕੇ ਅੱਕ ਚੁੱਕੇ ਹਾਂ। ਤੇ ਮੈਨੂੰ ਲੱਗਦਾ ਕਿ ਇੱਕ ਸਾਡੇ ਨਾਲ ਇੱਦਾਂ ਦੀ ਟੀਮ ਮੌਜੂਦ ਹੈ ਜਿਨ੍ਹਾਂ ਨੇ ਪੰਜਾਬੀਆਂ ਦੀ ਸ਼ਿਕਾਇਤ ਦੂਰ ਕਰ ਦਿੱਤੀ ਹੈ। ਉਨੱਤੀ ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੀ, ਮੁੱਕ ਗਈ ਫ਼ੀਮ ਡੱਬੀ ਚੋ ਯਾਰੋ। ਸਟਾਰਕਾਸਟ ਸਾਡੇ ਨਾਲ ਮੌਜੂਦ ਹੈ, ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਵੀਰੇ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ।
ਮੈਨੂੰ ਲੱਗਦਾ ਜਿਹੜਾ ਮੁੱਦਾ ਤੁਸੀਂ ਫਿਲਮ 'ਚ ਲਿਆਏ ਇਹ ਤਾਂ ਪਾਰਲੀਮੈਂਟ 'ਚ ਵੀ ਗੂੰਜ ਚੁੱਕਿਆ ਹੈ, ਤੇ ਲੱਗਦਾ ਕਿ ਹਾਂ ਕਿ ਕੁਝ ਖਾਸ ਕਰ ਰਹੇ ਹਾਂ।
ਹਾਂਜੀ,
ਰਿਸਪੌਂਸ ਦੇਖ ਕੇ ਕਿਵੇਂ ਦਾ ਲੱਗਿਆ ਤੁਹਾਨੂੰ?
ਰਿਸਪੌਂਸ ਦੇਖ ਕੇ ਵਧੀਆ ਲੱਗਾ। ਮੈਂ ਅੱਗੇ ਵੀ ਇਹ ਗੱਲ ਕਰ ਕੀਤੀ ਕਿ ਜਦੋਂ ਅਸੀਂ ਫਿਲਮ ਬਣਾਉਂਦੇ ਹਾਂ ਉਦੋਂ ਆਪਣੇ ਆਪ ਨੂੰ ਬਹੁਤ ਵਧੀਆ ਲੱਗਦਾ, ਜਦੋਂ ਲਿਖਦੇ ਹਾਂ ਬਹੁਤ ਵਧੀਆ ਲੱਗਦਾ, ਆਪਣੇ ਆਪ ਨੂੰ ਹਾਸਾ ਵੀ ਆਉਂਦਾ ਜਾਂ ਠੀਕ ਵੀ ਲੱਗਦਾ, ਇਮੋਸ਼ਨ 'ਚ ਇਮੋਸ਼ਨ ਫੀਲ ਹੁੰਦਾ, ਪਰ ਉਹਦਾ ਜਿਹੜਾ ਰਿਜ਼ਲਟ ਹੁੰਦਾ ਵਾ ਉਹ ਜਦੋਂ ਤੁਹਾਡਾ ਟ੍ਰੇਲਰ ਆਉਂਦਾ ਉਹਦੇ ਨਾਲ ਹੀ ਆਉਂਦਾ। ਸੋ ਜਦੋਂ ਸਾਡਾ ਟ੍ਰੇਲਰ ਰਿਲੀਜ਼ ਹੋਇਆ, ਟੀਜ਼ਰ ਰਿਲੀਜ਼ ਹੋਇਆ, ਉਦੋਂ ਤੋਂ ਹੀ ਸਾਨੂੰ ਅੱਛਾ ਰਿਸਪੌਂਸ ਮਿਲਿਆ ਔਰ ਟ੍ਰੇਲਰ ਤੋਂ ਬਾਅਦ ਤੇ ਸਾਨੂੰ ਬਾਕਮਾਲ ਰਿਸਪੌਂਸ ਮਿਲਿਆ ਆਮ ਲੋਕਾਂ ਦਾ, ਕਿਉਂਕਿ ਫਿਲਮ ਦੇਖਣੀ ਹੁੰਦੀ ਆਮ ਲੋਕਾਂ ਨੇ, ਜਿਨ੍ਹਾਂ ਨੇ ਬਣਾਉਣੀ ਆ।
ਬਿਲਕੁਲ। ਹੂੰ।
ਜੇ ਅਸੀਂ ਆਪ ਹੀ ਖੁਸ਼ ਹੋਈ ਜਾਈਏ ਉਹ ਅਲੱਗ ਗੱਲ ਆ, ਬਟ ਜਿਨ੍ਹਾਂ ਨੇ ਦੇਖਣੀ ਆ ਜੇ ਉਹਨਾਂ ਨੂੰ ਟ੍ਰੇਲਰ ਪਸੰਦ ਆ ਰਿਹਾ ਤੇ ਫਿਰ ਬਟ ਓਬਵੀਅਸ ਹੈ ਕਿ ਵਧੀਆ ਚੀਜ਼ ਬਣਾਈ ਬਣ ਗਈ ਹੋਊਗੀ ਸਾਡੇ ਕੋਲ।
ਬਿਲਕੁਲ। ਨਹੀਂ ਨਹੀਂ, ਜਿਸ ਤਰੀਕੇ ਦੇ ਅਸੀਂ ਕਮੈਂਟਸ ਪੜ੍ਹ ਰਹੇ ਹਾਂ ਜੀ, ਹੈ ਨਾ, ਜਿਸ ਤਰੀਕੇ ਦਾ ਟ੍ਰੇਲਰ ਹੈ, ਲੱਗਦਾ ਕਿ ਹਾਂ ਕੁਝ ਅਲੱਗ ਆ।
ਜੀ ਜੀ
ਕਈ ਵਾਰ ਕੁਝ ਚੀਜ਼ਾਂ ਨੂੰ ਕਹਿ ਦੇਣਾ ਤੇ ਉਹਨਾਂ ਦਾ ਪ੍ਰੈਕਟੀਕਲੀ ਹੋਣਾ, ਦੋਨਾਂ ਚੀਜ਼ਾਂ 'ਚ ਫਰਕ ਹੁੰਦਾ ਹੈ। ਤੇ ਤੁਸੀਂ ਇਸ ਚੀਜ਼ ਦੇ ਲਈ ਵਧਾਈ ਦੇ ਪਾਤਰ ਹੋ ਕਿ ਲੋਕ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ।
ਬਿਲਕੁਲ ਜੀ। ਜੀ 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 ਜੀ।
ਤੇ ਸੀਰਤ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬ 'ਚ, ਹੈ ਨਾ। ਤੇ ਮੈਂ ਜਾਣਨਾ ਚਾਹੁੰਦਾ ਕਿ ਤੁਹਾਡੇ ਨਾਲ ਇੰਨੇ ਪੰਜਾਬੀ ਸੀਗੇ, ਹੈ ਨਾ, ਸੈੱਟ ਦੇ ਉੱਤੇ, ਤੁਸੀਂ ਕੀ ਸਿੱਖਿਆ ਇਹਨਾਂ ਤੋਂ?
ਮੈਂ ਹਸਾਣਾ ਸਿੱਖਿਆ ਸਾਰਿਆਂ ਨੂੰ, ਇਹਨਾਂ ਨੇ ਮੈਨੂੰ ਬਹੁਤ ਹਸਾਇਆ।
ਪੰਜਾਬੀ ਬੋਲਦੇ
ਠੀਕ ਹੈ।
ਤੇ ਐਕਸੈਪਟੈਂਸ, ਇੱਕ ਇੱਕ ਜਣੇ ਨੇ ਮੈਨੂੰ, ਐਂਡ ਕਿੰਨੇ ਐਕਸਪੀਰੀਅੰਸ ਨੇ ਸਾਰੇ ਦੇ ਸਾਰੇ, ਐਂਡ ਮੇਰੀ ਪਹਿਲੀ ਪਿਕਚਰ ਸੀ ਪੰਜਾਬ 'ਚ ਸਪੈਸ਼ਲੀ, ਫਸਟ ਪ੍ਰੋਜੈਕਟ ਸੀਗਾ।
ਹੂੰ। ਹਾਂਜੀ।
ਅ, ਸਾਰਿਆਂ ਨੇ ਮੈਨੂੰ ਬਹੁਤ ਬਹੁਤ ਪਿਆਰ ਨਾਲ welcome ਕੀਤਾ, ਮੈਨੂੰ ਬਹੁਤ ਅ, ਪਿਆਰ ਨਾਲ ਰੱਖਿਆ ਤੇ ਕਦੇ ਵੀ ਐਵੇਂ ਅ, ਉਹ ਨਹੀਂ ਫੀਲ ਕਰਾਇਆ ਲੈਫਟ ਆਊਟ ਜਾਂ ਕਿ ਮੈਂ ਕਿਸੇ ਨਾਲ ਕੰਮ ਨਹੀਂ ਕੀਤਾ ਪਹਿਲਾਂ।
ਹੂੰ।
ਸੋ ਐਕਸੈਪਟੈਂਸ।
ਵੀ ਇਹ ਗੱਲ ਤਾਂ ਹੈ ਵੀ ਸੀਰਤ ਨੇ ਵੀ ਉਹ ਓਨਾ ਹੀ ਆਪਣਾ ਹੰਡਰਡ ਪਰਸੈਂਟ ਦਿੱਤਾ ਆਪਣੇ ਕੰਮ ਨੂੰ ਤੇ ਟੀਮ 'ਚ ਰਹਿ ਕੇ ਵੀ
ਹੂੰ।
ਹੂੰ
ਕਦੀ ਉਹ ਚੀਜ਼ ਨਹੀਂ ਰੱਖੀ ਕਿ ਯਾਰ ਮੈਂ ਕਿਉਂ ਬੁਲਾਵਾਂ, ਮੈਂ ਕਿਉਂ ਜੈਲ ਹੋਵਾਂ,
ਹੂੰ ਹੂੰ ਹੂੰ
ਹੂੰ।
ਉਹ ਚੀਜ਼ ਕਦੀ ਨਹੀਂ ਰੱਖੀ।
ਜਦੋਂ ਨਾ ਕੋਈ ਬੰਬੇ ਤੋਂ ਐਕਟਰ ਪੰਜਾਬ ਪੰਜਾਬੀ ਫਿਲਮਾਂ 'ਚ ਆ ਕੇ ਕੰਮ ਕਰਦਾ ਹੈ ਤਾਂ ਪੰਜਾਬੀ ਦੇ ਕੁਛ ਇੱਦਾਂ ਦੇ ਸ਼ਬਦ ਨੇ ਜਿਹੜੇ ਸਾਨੂੰ ਸਮਝ ਆ ਜਾਂਦੇ ਨੇ, ਪਰ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਤਾਂ ਤੁਹਾਨੂੰ ਪੰਜਾਬੀ ਵੀ ਸਿਖਾਈ ਬਾਈ ਉਹਨਾਂ ਨੇ?
ਹਾਂਜੀ, ਇੱਕ ਤਾਂ I think ਮੈਂ ਹੁਣੇ ਸੋਚ ਹੀ ਰਹੀ ਸੀ, ਇੱਕ ਮੈਨੂੰ ਵਰਡ ਦਾ ਨਹੀਂ ਪਤਾ ਸੀ ਜਿਹੜਾ ਮੇਰਾ ਡਾਇਲੋਗ ਸੀਗਾ ਪੱਠੇ।
ਅੱਛਾ ਜੀ।
ਮੇਰਾ ਡਾਇਲੋਗ ਸੀਗਾ ਸਵੇਰ ਪੱਠੇ, ਦੁਪਹਿਰ ਨੂੰ ਪੱਠੇ, ਸ਼ਾਮ ਨੂੰ ਪੱਠੇ। ਮੈਂ ਕਰ ਲਿਆ ਆਪਦਾ, ਫਿਰ ਮੈਂ ਬਾਅਦ ਚ ਮੈਂ ਕਿਹਾ ਪੱਠੇ ਹੁੰਦੇ ਕੀ ਨੇ?
ਹੂੰ।
ਸੋ ਇਹ ਜਿਹੇ ਸੀਗੇ ਕੁਛ ਸ਼ਬਦ, ਸਪੈਸ਼ਲੀ ਮੇਰੇ ਤਾਂ ਰਾਜਸਥਾਨੀ ਜ਼ਿਆਦਾ ਸੀਗੀ।
ਅੱਛਾ ਜੀ।
ਫਿਰ ਅਸੀਂ ਉਹਨਾਂ ਨੂੰ
ਹੂੰ।
ਹਾਂਜੀ।
ਸਮਝਾਇਆ ਥੋੜ੍ਹਾ ਜਿਹਾ ਕਿ ਬਫੈਲੋ, ਹਾਂ, ਇੱਕ ਤੇ ਆਹ ਪੱਠੇ ਹੁੰਦੇ ਨੇ,
ਵੀ ਆਹ ਪੱਠੇ ਹੁੰਦੇ ਨੇ,
ਆਪਣੇ ਇੱਕ ਸ਼ਬਦ ਦੇ ਕਈ ਮਤਲਬ ਨਿਕਲਦੇ ਨੇ ਬਾਈ।
ਇੱਕ ਫਿਰ ਇਹਨਾਂ ਨੂੰ ਦੱਸਿਆ ਫਿਰ ਕਿ ਜਿਹੜਾ ਬਫੈਲੋ ਸਬਵੇ ਖਾਂਦੀ ਆ ਉਹ ਪੱਠਿਆਂ ਦਾ ਹੀ ਖਾਂਦੀ ਆ।
ਹੂੰ। ਹਾਂ।
ਸੋ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਵੀ ਪੱਠੇ ਹੁੰਦੇ।
ਉਹ ਹਲੇ ਵੀ ਚੱਲਦਾ ਹੈ ਮੇਰੇ ਨਾਲ।
ਕਿਆ ਬਾਤ ਹੈ ਜੀ।
ਹਾਂਜੀ।
ਅ, ਨੇਹਾ ਮੈਮ, ਜਦੋਂ ਮਤਲਬ ਅਸੀਂ ਤੁਹਾਡੀ ਫਿਲਮਾਂ ਦੇਖਦੇ ਹਾਂ ਹਨਾ, ਤੁਹਾਡੇ ਕਿਰਦਾਰ ਹੁੰਦੇ ਨੇ, ਬੜੀ ਇੱਕ ਛਾਪ ਛੱਡ ਕੇ ਜਾਂਦੇ ਨੇ ਹਨਾ, ਤੇ ਹੁਣ ਮੈਨੂੰ ਲੱਗਦਾ ਅੱਜ ਦੇ ਟਾਈਮ 'ਚ ਤੁਸੀਂ ਹਰ ਇੱਕ ਫਿਲਮ ਦਾ ਹਿੱਸਾ ਹੋ। ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਮੈਨੂੰ ਮਿਲੀਆਂ ਨੇ ਇਹ ਮੇਰੀ ਕਿਸਮਤ 'ਚ ਸੀਗੀਆਂ ਜਾਂ ਜੋ ਮੈਂ ਮਿਹਨਤ ਕੀਤੀ ਇਹ ਉਹਦਾ ਰਿਜ਼ਲਟ ਹੈ? ਤੁਸੀਂ ਮੰਨਦੇ ਹੋ ਕਿ ਮਿਹਨਤ ਅਤੇ ਕਿਸਮਤ ਦੋਨਾਂ ਦਾ ਪੈਰਲਲ ਹੋਣਾ ਜ਼ਰੂਰੀ ਹੈ, ਜਾਂ ਕੀ ਤੁਸੀਂ ਕੀ ਸੋਚਦੇ ਹੋ ਇਸ ਚੀਜ਼ ਬਾਰੇ?
ਆ ਮੈਂ ਮੈਨੂੰ ਲੱਗਦਾ ਕਿ ਵੀ ਸੱਤਰ ਪਰਸੈਂਟ ਤੁਹਾਡੀ ਮਿਹਨਤ ਹੈ, ਤੀਹ ਪਰਸੈਂਟ ਤੁਹਾਡੀ ਕਿਸਮਤ ਹੈ।
ਹੂੰ। ਬਿਲਕੁਲ।
ਜੇ ਤੁਸੀਂ ਮਿਹਨਤ ਹੀ ਨਹੀਂ ਕਰੋਗੇ, ਮੰਨ ਲਓ ਕਿ ਵੀ ਮੇਰੀ ਕਿਸਮਤ 'ਚ ਚਾਹੇ ਬਹੁਤ ਅੱਛਾ ਕੁਛ ਲਿਖਿਆ ਹੋਵੇ, ਪਰ ਮੈਂ ਉਸ ਰਸਤੇ 'ਚ ਹੀ ਨਹੀਂ ਚੱਲਾਂਗੀ ਤੇ ਮੈਨੂੰ ਉਹ ਚੀਜ਼ ਕਿੱਦਾਂ ਮਿਲੇਗੀ?
ਹੂੰ।
ਤੇ ਮੈਂ ਉਸ ਰਸਤੇ 'ਤੇ ਤੁਰਾਂਗੀ, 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 ਫੇਰ ਹੀ ਮੰਜ਼ਿਲ 'ਤੇ ਪਹੁੰਚਾਂਗੀ ਨਾ।
ਬਿਲਕੁਲ।
ਤੇ ਇਸ ਲਈ ਮ, ਬਈ ਠੀਕ ਹੈ ਬਈ ਕਿਸਮਤ ਵੀ ਥੋੜ੍ਹੀ ਜਿਹੀ ਮੈਂ ਮੰਨਦੀ ਹਾਂ ਕਿ ਵੀ ਹਾਂ ਵੀ ਇਹ 'ਚ ਮੈਟਰ ਕਰਦੀ ਹੈ ਤੇ ਬਾਕੀ।
ਮੈਟਰ ਕਰ।
ਤੁਸੀਂ ਇਹ ਚੀਜ਼ ਮੰਨਦੇ ਹੋ ਜਦੋਂ ਨਾ ਅਸੀਂ ਸਟਰਗਲ ਕਰ ਰਹੇ ਹੁੰਦੇ ਹਾਂ ਹਨਾ, ਉਸ ਵਕਤ ਸਾਡੇ ਸੁਪਨੇ ਬਹੁਤ ਵੱਡੇ ਹੁੰਦੇ ਨੇ, ਸਾਡਾ ਨੇਚਰ ਬਹੁਤ ਅਲੱਗ ਹੁੰਦਾ, ਅਸੀਂ ਸੋਚਦੇ ਹਾਂ ਕਿ ਨਹੀਂ ਮੈਂ ਆਪਣੇ ਆਪ ਨੂੰ ਕਦੇ ਚੇਂਜ ਨਹੀਂ ਕਰਨਾ, ਪਰ ਸਮੇਂ ਦੇ ਹਿਸਾਬ ਦੇ ਨਾਲ ਅਸੀਂ ਕਈ ਵਾਰ ਦੇਖਦੇ ਹਾਂ ਕਿ ਬੰਦੇ ਦੇ ਅੰਦਰ ਕੁਝ ਬਦਲਾਅ ਆਉਂਦੇ ਨੇ ਹਨਾ, ਜਾਂ ਕੁਝ ਨੈਚੁਰਲੀ ਲਾ ਲਓ ਕਿ ਬੰਦਾ ਬਿਜ਼ੀ ਬਹੁਤ ਜ਼ਿਆਦਾ ਹੋ ਜਾਂਦਾ, ਪਰ ਬੰਦਾ ਬਦਲ ਜਾਂਦਾ ਹੈ।
ਹੂੰ।
ਤੁਸੀਂ ਇਹ ਸੋਚਦੇ ਹੋ ਕਿ ਮੈਂ ਜਿੱਥੇ ਮਰਜ਼ੀ ਪਹੁੰਚ ਜਾਵਾਂ ਪਰ ਮੈਂ ਆਪਣੇ ਅੰਦਰ ਇਹ ਚੀਜ਼ ਕਦੇ ਨਹੀਂ ਬਦਲਣੀ, ਉਹ ਕੀ ਹੈ?
ਮੈਨੂੰ ਲੱਗਦਾ ਕਿ ਮੈਂ ਅਗਰ ਜੇ ਮੇਰੀ ਤੁਸੀਂ ਮੰਨ ਲਓ ਆਪਾਂ ਟੀਮ ਆ, ਭੈਣ ਭਰਾ ਸੀ, ਤੇ ਮਤਲਬ ਤੁਸੀਂ ਇਹਨਾਂ ਨੂੰ ਵੀ ਚਾਹੇ ਪੁੱਛ ਲਓ ਕਿ ਮੈਂ ਜੇ ਮ- ਬੈਕ ਸਟੇਜ ਵੀ ਉੱਦਾਂ ਹੀ ਆ ਤੇ ਮੈਂ ਹਨਾ ਮੈਂ ਕੈਮਰਾ ਤੇ ਵੀ ਉੱਦਾਂ ਹੀ ਆ।
ਫਰੰਟ ਫਿਰ
ਹੂੰ
ਕੋਈ ਸ਼ੱਕ ਕੋਈ ਸ਼ੱਕ ਨਹੀਂ, ਇਹਦੇ ਵਿੱਚ ਕੋਈ ਸ਼ੱਕ
ਕੀ ਲੱਗਦਾ ਭਾਜੀ ਤੁਹਾਨੂੰ, ਹੈ ਨਾ, ਕਿ ਮਤਲਬ ਮੈਨੂੰ ਮੈਂ ਜੇ ਬਾਹਰ ਵੀ ਕਿਤੇ ਜਾਂਦੀ ਹਾਂ, ਲੋਕੀ ਬਹੁਤ ਪਿਆਰ ਕਰਦੇ ਆ ਨਾ, ਆਉਂਦੇ ਆ, ਤੇ ਲੋਕੀ ਸਪੈਸ਼ਲੀ ਜਦੋਂ ਇਹ ਚੀਜ਼ ਹੈ ਨਾ ਪੁਆਇੰਟ ਆਊਟ ਕਰਦੇ ਨਾ ਕਿ ਵੀ ਨੇਹਾ ਜੀ, ਅਸੀਂ ਤੁਹਾਨੂੰ ਜਿੱਦਾਂ ਫਿਲਮਾਂ 'ਚ ਦੇਖਦੇ, ਤੁਸੀਂ ਤੇ ਸੇਮ ਉੱਦਾਂ ਹੀ ਗਏ ਹੋ ਸੇਮ। ਤੇ ਮੈਂ ਕਿਹਾ ਕਿ ਕਿ ਮਤਲਬ ਹਾਂ,
ਹਾਂ, ਫਿਲਮ 'ਚ ਵੀ ਮੋਟੇ ਲੱਗਦੇ ਉਦਾਂ ਵੀ ਯਾਰ।
ਇੱਦਾਂ ਤੇ ਫਿਰ ਤੁਹਾਨੂੰ ਵੀ ਕਹਿੰਦੇ ਹੀ ਹੋਣੇ ਆ,
ਕੀ ਭਲਾ ਹੁਣ
ਹਾਂ, ਮੈਨੂੰ ਕਹਿੰਦੇ ਕੀ ਭਲਾ,
ਹਨਾ?
ਕੀ ਭਲਾ ਕੀ ਕਹਿੰਦੇ ਹੋਣੇ।
ਕੀ ਭਲਾ ਏਦਾਂ ਕਹਿੰਦੇ ਯਾਰ।
ਕਵਾਂ ਫਿਰ, ਕਵਾਂ ਫਿਰ, ਪਰ ਚਲੋ ਮਤਲਬ ਜੋ ਵੀ ਹੈ ਕਿ ਵੀ
ਨਹੀਂ, ਮੈਨੂੰ ਮਿਲਦੇ ਆ ਬਾਈ, ਮੈਨੂੰ ਵੀ ਮਿਲਦੇ ਆ,
ਹਾਂ,
ਹਾਂ।
ਮੈਨੂੰ ਮਿਲਦੇ ਆ। ਮੈਨੂੰ ਉਹ ਆਪਣਾ ਥੋੜੇ ਦਿਨ ਪਹਿਲਾਂ ਦੀ ਗੱਲ ਆ, ਤੇ ਉਹ ਬੰਦਾ ਫੋਟੋ ਕਰਾਉਣ ਐਵੇਂ ਕਾਲੇ ਵੀ ਰਾਈ ਮੜਾਇਆ, ਮੈਂ ਤੇਰੀ ਸਾਲਿਆ ਕੀ ਕਹਿਤਾ ਈ।
ਹੂੰ
ਹਾਏ ਟੱਚਵੁੱਡ, ਮੈਨੂੰ ਨਹੀਂ ਮੈਨੂੰ
ਨਾ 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 ਨੇ ਕੀ ਕਹਿਣਾ, ਉਹ ਕਹਿੰਦਾ ਕਾਲਿਆ ਹੀ ਮੜਾਇਆ।
ਆ ਬੰਦਾ ਉਦਾਂ ਕਹਿ ਦੇ ਵੀ ਯਾਰ ਭਾਜੀ ਤੁਸੀਂ ਫਿਲਮ 'ਚ ਵੀ ਸਾਵਲੇ
ਨਹੀਂ ਨਹੀਂ ਮੈਨੂੰ ਸਾ
ਨਹੀਂ ਨਹੀਂ ਭਾਈ, ਅੱਛਾ ਰਿਸਪੈਕਟ ਵੀ ਦਿੱਤੀ ਉਹਨੇ ਮੈਨੂੰ, ਉਹਨੇ ਰਿਸਪੈਕਟ
ਲੱਗਦੇ, ਇੱਥੇ ਵੀ ਸਾਵਲੇ।
ਫਿਲਮ ਚ
ਵੀ ਦਿੱਤੀ ਉਹਨੇ, ਭਾਜੀ ਵੀ ਗਿਆ, ਕਾਲੇ ਕਾਲੇ ਭਾਜੀ ਆਏ ਮੜਾਇਆ।
ਹਾਂ ਹਾਂ,
ਨਹੀਂ ਨਹੀਂ ਖੈਰ ਮੈਨੂੰ ਸਾਹਮਣੇ ਤੇ ਇਦਾਂ ਨਹੀਂ ਕੋਈ ਕਹਿੰਦਾ, ਪਿੱਛੋਂ ਤੇ ਭਾਵੇਂ ਉਹ, ਕਿਉਂਕਿ ਮੈਂ ਕੱਲ੍ਹ ਹੀ ਹਜੇ ਦੇਖਿਆ ਕਿ ਮੈਂ ਉੱਥੇ ਭਟੂਰੇ ਛੋਲੇ ਖਾਣ ਗਈ ਸੀ ਕਿਤੇ, ਉੱਥੇ ਨਾ ਕੋਈ ਫੈਮਿਲੀ ਸੀਗੀ ਇੱਦਾਂ ਮਿਲ ਗਈ, ਮੈਂ ਪੂਰਾ ਆਪਣੇ ਆਪ ਨੂੰ ਕਵਰ ਕੁਵਰ ਕੀਤਾ ਹੋਇਆ ਸੀ,
ਮੈਂ ਕਿਹਾ
ਹਾਂਜੀ,
ਪਰ ਉਹਨੇ ਨਾ ਮਤਲਬ ਫਿਰ ਵੀ ਆਣ ਕੇ ਮਤਲਬ ਪਹਿਚਾਣ ਲਿਆ ਤੇ ਉਹਨੇ ਕਿਹਾ ਕਿ ਪਲੀਜ਼ ਇੱਕ ਫੋਟੋ ਖਿਚਾ ਲਓ।
ਪਛਾਣ ਲਿਆ। ਹੂੰ,
ਤੇ ਮੈਂ ਕਿਹਾ ਚਲੋ ਹੁਣ ਕੋਈ ਗੱਲ ਨਹੀਂ, ਮੈਂ ਫਟਾਫਟ ਇੱਧਰ ਨੂੰ ਕਰ। ਤੇ ਉਹ ਨਾ ਜਿਸ ਤਰ੍ਹਾਂ ਛੋਟਾ ਜਿਹਾ ਬੱਚਾ ਸੀ ਉਹਨਾਂ ਨਾਲ, ਤੇ ਉਹ ਇੱਦਾਂ ਇੱਦਾਂ ਕਰੀ ਜਾਵੇ, ਤੇ ਹੈ ਨਾ ਮੈਂ ਉਹਨੂੰ ਕਿਹਾ ਹਾਏ ਹੈ ਨਾ, ਤੇ ਉਹਨੂੰ ਸ਼ਾਇਦ ਨਹੀਂ, ਤੇ ਉਹ ਜਦੋਂ ਨਾ ਪਰਾਂ ਨੂੰ ਚੱਲ ਗਈ ਨਾ, ਮੈਂ ਮੇਰਾ ਧਿਆਨ ਉੱਧਰ ਹੀ ਸੀ ਕਿ ਇਹ ਕਰਨ ਕਿਤੇ, ਤੇ ਉਹਨੇ ਕਿਹਾ ਨਾ ਵੀ ਉਹ ਸੀ ਫਿਲਮਾਂ ਵਾਲੀ ਜਿਹੜੀ ਉਹ ਸੌਂਕਣ ਸੌਂਕਣ ਦੇ ਵਿੱਚ ਨਹੀਂ ਸੀ ਉਹ ਵਾਲੀ, ਉਹ ਮੋਟੀ ਜੀ।
ਹਾਂ ਹਾਂ ਹਾਂ,
ਫਿਰ ਮੈਨੂੰ ਹੋਇਆ, ਮੈਂ ਕਿਹਾ ਉਹ ਅੱਛਾ, ਮਤਲਬ ਬੱਚੇ,
ਹੁੰਦਾ ਵਾ,
ਆਹੋ।
ਹਾਂ ਮਤਲਬ ਠੀਕ ਹੈ
ਨਹੀਂ ਤੇ ਕਈ
ਹੁੰਦਾ
ਯਾਰ।
ਵਾਰੀ ਬੱਚਿਆਂ ਨੂੰ ਵੀ ਹੁੰਦਾ ਨਾ, ਮਾਂ ਪਿਓ ਫੜਾਈ ਜਾਣਗੇ ਤੁਹਾਨੂੰ ਕੀ
ਉਹ ਸੀਰੀਅਲ ਵਿੱਚ
ਹਾਂ
ਫੋਟੋ ਖਿਚਾਓ।
ਹੈ ਐਸਾ ਹੋਤਾ ਭਾਜੀ। ਮੈਂ ਨਾ ਪ੍ਰਮੋਸ਼ਨ ਮੈਂ ਆਉਣਾ ਸੀਗਾ ਫਿਲਮ ਦਾ ਸੀਗਾ ਪ੍ਰੀਮੀਅਰ,
ਹੂੰ,
ਫਿਲਮ ਦਾ ਨਾਂ ਆਪਣੀ ਦਾ ਫੁਰਤੀਲੇ।
ਅੱਛਾ,
ਅੱਛਾ।
ਮੈਂ ਪੈਟਰੋਲ ਪਵਾਉਣ ਡਿਆ ਉੱਥੇ ਪੁਤਲੀ ਘਰੋਂ ਭਾਜੀ ਗੱਡੀ 'ਚ, ਉਹ ਨਾਲ ਲੇਡੀ ਸੀਗੀ ਪਿੱਛੇ ਬੈਠੀ ਸਕੂਟਰ ਤੇ, ਤੇ ਬੰਦਾ ਬੈਠਾ ਸਿਆਣਾ ਬਹਿਣਾ ਭਾਈ, ਦਾੜੀ ਰੱਖੀ ਉਹਨੇ।
ਹਾਂ,
ਮੈਨੂੰ ਕਹਿੰਦਾ ਉਹ ਹੋਰ ਕੀ ਹਾਲ ਆ? ਮੈਂ ਵਧੀਆ ਵਧੀਆ ਭਾਜੀ, ਠੀਕ ਠਾਕ ਆ। ਮੇਰੇ ਕੋਲ ਆ, ਕਹਿੰਦਾ ਫੋਟੋ ਕਰਾਉਣੀ ਆ। ਮੈਂ ਕਰਾ ਲਓ ਭਾਜੀ। ਇੱਥੇ ਸੋਹਣਾ ਲੱਗਣਾ, ਫਿਲਮਾਂ ਹੀ ਹੁੰਦਾ ਤੈਨੂੰ, ਇੱਥੇ ਠੀਕ ਲੱਗਣ ਡਿਆ।
ਫਿਰ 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 ਤੁਸੀਂ ਕੀ ਕਿਹਾ?
ਓਏ ਓਏ ਆਪ ਅੱਛਾ।
ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਭਾਜੀ, ਮੈਂ ਨਾਲ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਇਹ ਬੇਇੱਜ਼ਤੀ ਕਰਕੇ ਗਿਆ ਕਿ ਪੇਸ਼ ਕਰਕੇ ਗਿਆ
ਨਹੀਂ ਨਹੀਂ, ਉਹ ਅਸਲ 'ਚ- ਅਸਲ ਦੇਖੋ ਆਪਾਂ ਨੂੰ ਪਿਆਰ ਕਰਦੇ ਨਾ, ਤੇ ਉਹਨਾਂ ਦੇ ਨਾ ਫਿਲਟਰ ਨਹੀਂ ਹੈਗਾ ਉਹਨਾਂ
ਭਾਜੀ? ਹਾਂ, ਗੱਲ ਉਹ ਆ, ਪਿਆਰ ਕਰਦੇ
ਹਾਂਜੀ।
ਲੋਕਾਂ, ਉਹ ਸਿੱਧੀ ਗੱਲ ਸਿੱਧੀ ਗੱਲ ਮਾਰ।
ਹਾਂਜੀ, ਉਹੀ ਸੱਚੇ ਫੈਨ ਨੇ,
ਹਾਂ
ਭਾਜੀ,
ਉਹ ਤੇ ਗੱਲ ਕਹਿ ਦਿੰਦੇ ਨੇ।
ਨਹੀਂ, ਨਾਲੇ ਮੈਨੂੰ ਲੱਗਦਾ ਕਿ ਅਸੀਂ ਅਸੀਂ ਜਿੱਦਾਂ ਦੇ ਕਿਰਦਾਰ ਅਸੀਂ ਨਿਭਾਉਂਦੇ ਆ ਨਾ,
ਉਹੀ ਤੇ ਗੱਲ ਪਿਆਰ ਹੈ ਨਾ। ਹੂੰ ਹੂੰ ਹੂੰ
ਹਾਂ,
ਹਾਂਜੀ।
ਤੇ ਉਹ ਉਹ ਇਸ ਕਰਕੇ ਲੋਕਾਂ ਨੂੰ ਆਪਣਾਪਣ ਬਹੁਤ ਜ਼ਿਆਦਾ ਲੱਗਦਾ,
ਉਦਾਂ ਦੇ
ਲੱਗਦਾ ਲੱਗਦਾ ਲੱਗਦਾ।
ਹੂੰ
ਇਸ ਕਰਕੇ ਉਹ ਫਿਲਟਰ ਨਹੀਂ ਮਾਰਦੇ, ਉਹ ਡਾਇਰੈਕਟ ਹੀ ਉਹਨਾਂ ਨੂੰ ਇਦਾਂ ਹੀ ਲੱਗਦਾ ਕਿ ਸਾਡੇ
ਨਹੀਂ।
ਮੇਰੇ ਖਿਆਲ ਭਾਜੀ ਆਪਾਂ ਵੀ ਉਹਨਾਂ ਨਾਲ ਉਵੇਂ ਹੀ ਪੇਸ਼ ਹੁੰਦੇ ਆ।
ਫੈਮਿਲੀ ਮੈਂਬਰਸ ਨੇ। ਹਾਂ
ਹੂੰ
ਕੋਈ ਉਦਾਂ ਦਾ ਉਹ ਚੀਜ਼ ਨਹੀਂ ਹੈ ਜੋ ਮਿਲ ਜੇ ਦੋ ਕਦਮ ਆਉਂਦੇ ਤੇ ਅਸੀਂ ਪੰਜ ਕਦਮ ਅੱਗੇ ਜਾਂਦੇ ਹਾਂ।
ਆ ਜਾਂਦੇ
ਬਿਲਕੁਲ।
ਧੀਰਜ ਵੀਰੇ, ਇਸ ਫਿਲਮ ਦੇ ਬਹੁਤ ਸਾਰੇ ਘੈਂਟ ਘੈਂਟ ਹਿੱਸੇ ਨੇ, ਹਨਾ? ਮੈਨੂੰ ਲੱਗਦਾ ਕਿ ਇੱਕ ਸਫ਼ਰ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਨਾ, ਪੰਜਾਬ ਤੋਂ ਸ਼ੁਰੂਆਤ ਹੁੰਦੀ ਹੈ, ਫਿਰ ਤੁਸੀਂ ਰਾਜਸਥਾਨ ਪਹੁੰਚਦੇ ਹੋ।
ਜੀ।
ਰਾਜਸਥਾਨ ਦੀ ਮੈਨੂੰ ਇੱਕ ਗੱਲ ਬੜੀ ਖਾਸ ਲੱਗਦੀ ਹੈ ਕਿ ਬੇਸ਼ੱਕ ਰਾਜਸਥਾਨ ਜਿੰਨਾ ਮਰਜ਼ੀ ਤਰੱਕੀ ਕਰ ਰਿਹਾ, ਪਰ ਕਿਤੇ ਨਾ ਕਿਤੇ ਉਹਨਾਂ ਦਾ ਸੱਭਿਆਚਾਰ ਉਵੇਂ ਹੀ ਦਿਖਦਾ ਹੈ। ਉੱਥੋਂ ਦਾ ਜਿਹੜਾ ਸੇਠ ਬੰਦਾ ਉਹਦਾ ਪਹਿਰਾਵਾ ਵੀ ਸਾਨੂੰ ਉਵੇਂ ਦਾ ਹੀ ਦਿਖਦਾ। ਜੇ ਕੋਈ ਬੰਦਾ ਰੇਹੜੀ ਲਾ ਕੇ ਕੁਝ ਸਬਜ਼ੀ ਵੇਚ ਰਿਹਾ, ਉਹਦਾ ਵੀ ਪਹਿਰਾਵਾ ਉੱਦਾਂ ਦਾ ਹੀ ਹੁੰਦਾ। ਤੁਸੀਂ ਕੁਝ ਚੀਜ਼ਾਂ ਨੋਟਿਸ ਕੀਤੀਆਂ, ਕੁਝ ਨਾਲ ਲੈ ਕੇ ਆਏ ਹੋ ਉੱਥੋਂ ਸਿੱਖ ਕੇ ਆਪਣੇ ਨਾਲ, ਜੋ ਤੁਸੀਂ ਉੱਥੇ ਚੇਂਜ ਦੇਖਿਆ ਹੋਵੇ ਕਿ ਯਾਰ ਇਹ ਬੜੀ ਅਲੱਗ ਚੀਜ਼ ਹੈ ਜਿਹੜੀ ਰਾਜਸਥਾਨ ਦੀ ਆ?
ਵੀਰੇ, ਇੱਕ ਚੀਜ਼ ਉਹਨਾਂ ਦੀ ਬਹੁਤ ਵਧੀਆ, ਉਹ ਨਾ ਖੇਤੀ ਉੱਥੇ ਆਪ ਕਰਦੇ ਨੇ, ਜਿਹੜੀ ਮੈਨੂੰ ਵਧੀਆ ਲੱਗੀ, ਕਿਉਂਕਿ ਪਿੰਡਾਂ ਪੁੰਡਾਂ 'ਚ ਸਾਡਾ ਸ਼ੂਟ ਸੀ ਨਾ, ਖੇਤੀ ਉਹ ਆਪ
ਹੂੰ
ਹੂੰ।
ਕਰਦੇ ਨੇ, ਪਲੱਸ ਉਹਨਾਂ ਦੀ ਥੋੜ੍ਹੀ ਸਾਦਗੀ, ਉਰੇ ਨਾਲੋਂ ਸਾਦਗੀ ਥੋੜ੍ਹੀ ਜ਼ਿਆਦਾ ਵਾ, ਅਤੇ ਉਹ ਜਿਹੜਾ ਖਾਣਾ ਪੀਣਾ ਵੀ ਖਾਂਦੇ ਨੇ ਅੱਜ ਵੀ ਉਹ ਜਿੱਦਾਂ ਆਪਾਂ ਹੁਣ, ਮੈਂ ਤਾਂ ਉੱਥੇ ਨਾ ਜਿੱਥੇ ਅਸੀਂ ਸ਼ੂਟ ਕਰਦੇ ਸੀ ਉਹਦੇ ਦੂਰ ਤੱਕ ਮੈਨੂੰ ਲੱਗਦਾ ਕੋਈ ਮੈਕਡੋਨਲਡ ਜਾਂ ਕੋਈ ਕੇ ਐਫ ਸੀ ਵਗੈਰਾ ਕੁਛ ਵੀ ਨਹੀਂ
ਹੂੰ
ਹਾਂ, ਕੋਈ ਨਹੀਂ, ਕੁਛ ਨਹੀਂ ਸੀਗਾ।
ਸੀਗਾ। ਅਸੀਂ ਮੰਡਾਵਾ ਸ਼ੂਟ ਕੀਤਾ ਵਾ ਝੁੰਝੁਨੂ ਅਤੇ ਚੂਰੂ ਦੇ ਆਸ-ਪਾਸ, ਪੰਜਾਬੀ ਫਿਲਮ ਉੱਥੇ ਨਹੀਂ ਹੋਈ, ਔਰ ਇਹ ਪੀ ਕੇ ਅਤੇ ਆਪਣਾ ਬਜਰੰਗੀ ਭਾਈਜਾਨ ਵਰਗੀਆਂ ਫਿਲਮਾਂ ਉੱਥੇ ਹੋਈਆਂ ਸੀ।
ਹੂੰ
ਥੋੜ੍ਹਾ ਜਿਹਾ ਅਲੱਗ ਸਟਰਕਚਰ ਚਾਹੁੰਦੇ ਸੀ
ਭਾਜੀ, ਕਰਨ ਅਰਜੁਨ ਵੀ ਉੱਥੇ ਸ਼ੂਟ ਹੋਈ।
ਹਾਂਜੀ ਹਾਂਜੀ ਹਾਂਜੀ।
ਕਰਨ ਅਰਜਨ ਵੀ। ਅਤੇ ਭਾਅ ਜੀ ਸੱਚੀ ਗੱਲ ਜੇ, ਉੱਥੇ ਬੜੇ ਸਾਦੇ ਜਿਹੇ ਲੋਕ ਆ, ਔਰ ਉਹਨਾਂ ਦੇ ਪਹਿਰਾਵੇ ਤੋਂ ਲੈ ਕੇ, ਪਹਿਰਾਵਾ ਵੀ ਬਹੁਤ ਸਾਦਾ ਵਾ, ਖਾਣ ਪੀਣ ਬਹੁਤ ਸਾਦਾ। ਸਾਨੂੰ ਅਸੀਂ ਉੱਥੇ ਹਾਂ ਅੱਠ ਵਜੇ ਬੰਦ ਸਾਰਾ ਕੁਛ।
ਅੱਠ ਵਜੇ ਬੰਦ।
ਅੱਛਾ।
ਆਪਾਂ ਦਹਲੀਜ਼ ਕੋਠੀ ਕਰਕੇ ਉੱਥੇ ਕੋਈ ਹੋਟਲ ਸੀ, ਉੱਥੇ ਰੁਕੇ। ਉਹਨਾਂ ਨੇ ਨਾ ਸਾਨੂੰ ਭਾਜੀ ਬਾਜਰੇ ਦੀ ਰੋਟੀ ਅਤੇ ਉਹ ਨਾਲ ਇਹਦੀ ਆਪਣਾ ਆਪਾਂ ਕਹਿ ਦਿੰਦੇ ਹਾਂ ਲਸਣ ਦੀ ਚਟਨੀ, ਉਹ ਅਤੇ
ਹੂੰ
ਓਏ
ਨਾਲ ਲੱਸੀ, ਭਾਜੀ ਮੈਂ ਕਹਿੰਦਾ ਵੀ ਸਵਾਦ ਆ ਗਿਆ। ਮੇਰਾ ਨਾ ਦੁਬਾਰਾ ਦਿਲ ਕਰਦਾ ਵੀ ਮੈਂ ਉੱਥੇ ਜਾ ਕੇ ਮੰਡਾਵਾ ਨਾ ਉਹਨੂੰ ਕਹਾਂ, ਸਾਡਾ ਮਿੱਤਰ ਬਣ ਗਿਆ ਮੁੰਡਾ, ਵੀ ਉਹ ਖਾ ਕੇ
ਹੂੰ
ਅਰੇ ਜਿੰਨੇ ਜਿੰਨੇ ਖਾਧੀ ਉਹ ਸਾਰਿਆਂ ਨੇ ਦੁਬਾਰਾ ਰਿਪੀਟ ਕੀਤੀ ਉਹ।
ਆਵਾਂ। ਹਾਂ,
ਹਾਂ।
ਬਿਲਕੁਲ।
ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ ਹੁੰਦਾ ਜਿੱਦਾਂ ਹੁਣ ਪੰਜਾਬ ਦੇ ਸਾਰੇ ਹੀ ਸ਼ਹਿਰ ਡਿਵੈਲਪ ਹੋ ਗਏ ਆ, ਨਵੀਨੀਕਰਨ ਹੋ ਗਿਆ ਸਾਰੇ, ਹੈ ਨਾ।
ਡਿਵੈਲਪ ਹੋ ਰਹੇ ਨੇ। ਹਾਂਜੀ ਹਾਂਜੀ
ਉਸ ਨਵੀਨੀ ਜੇ ਅੱਜ ਆਪਾਂ ਪਾਕਿਸਤਾਨ ਵੀ ਦੇਖਦੇ ਹਾਂ ਨਾ, ਪਾਕਿਸਤਾਨ ਦੀ ਦੀਆਂ ਵੀਡੀਓਜ਼ ਆਉਂਦੀਆਂ ਨੇ, ਅਤੇ ਉਹ ਸਾਨੂੰ ਪਿਆਰਾ ਪਤਾ ਕਿਉਂ ਲੱਗਦਾ?
ਹਾਂਜੀ
ਉਸ ਉਹ ਉਹੀ ਉਹ ਕੱਚੇ ਕੋਠੇ, ਉਹ ਸਾਰਾ ਕੁਛ, ਉਹ ਤਾਂ ਪਿਆਰਾ ਲੱਗਦਾ ਕਿਉਂਕਿ ਅਸੀਂ ਉਹ ਚੀਜ਼ਾਂ ਤੋਂ ਅੱਗੇ ਲੰਘ ਚੁੱਕੇ ਹਾਂ।
ਹਾਂਜੀ ਹਾਂਜੀ
ਹੂੰ।
ਅਤੇ ਜਿਹੜਾ ਅਸਲ ਸੁੱਖ ਸੀਗਾ, ਜਿਹੜਾ ਅਸੀਂ ਜਦੋਂ ਬੱਚੇ ਸੀਗੇ, ਸਾਡੇ ਘਰਾਂ ਦੇ ਬਾਲੇ ਸੀਗੇ, ਰਾਤ ਨੂੰ ਸੌਣਾ, ਸਵੇਰੇ ਉੱਠਣਾ ਅਤੇ ਉਹ ਬਾਲੇ ਵੇਖਣੇ ਨਾ, ਉਹ ਉਹ ਛੱਤਾਂ ਬਹੁਤ ਵਧੀਆ ਲੱਗਦੀਆਂ ਸੀ। ਅੱਜ ਲੈਂਟਰ ਵੱਲ ਨੂੰ ਵੇਖੋ, ਉਨਾ ਵਧੀਆ ਨਹੀਂ ਲੱਗਦਾ।
ਬਿਲਕੁਲ।
ਮੇਰੇ ਨਾਲ ਸ਼ਰਤ ਰੱਖ ਲਓ, ਘੱਟੋ ਘੱਟ ਬੰਦੇ ਨੂੰ ਸੁੱਤੇ ਪਏ ਵੀ ਕੰਮ ਹੁੰਦਾ ਸੀ ਵੀ ਬੰਦਾ ਜੇ ਨਹੀਂ ਨੀਂਦ ਆਉਂਦੀ ਬਾਲੇ ਗਿਣ ਲੈਂਦਾ ਸੀਗਾ,
ਉਹਨਾਂ ਵਧੀਆ ਨਹੀਂ ਲੱਗਦਾ। ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਸਹੀ,
ਹੈ ਨਾ।
ਪੱਕੀ ਗੱਲ ਹੈ ਜੀ।
ਬਿਲਕੁਲ ਸਹੀ।
ਸੋ ਅੱਜ ਵੇਖੋ ਤੁਸੀਂ ਕੀ ਕਰੋ, ਮਤਲਬ ਇਹ ਉਹ ਜਿਹੜੀਆਂ ਨਵੀਨੀਕਰਨ ਦੇ ਨਾਲ ਨਾਲ ਤੁਹਾਡਾ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਪਿੱਛੇ ਵੀ ਛੱਡ ਜਾਂਦੇ ਜਿਹੜੀਆਂ ਤੁਹਾਨੂੰ ਯਾਦ ਆਉਂਦੀਆਂ।
ਹੂੰ।
ਬਿਲਕੁਲ। ਜਦੋਂ ਨਾ ਅਸੀਂ ਕਿਤੇ ਸ਼ੂਟਿੰਗ ਕਰਨ ਦੇ ਲਈ ਜਾਂਦੇ ਹਾਂ ਮੈਮ, ਜਿਵੇਂ ਤੁਸੀਂ ਗਏ ਹਨਾ, ਤੁਸੀਂ ਸਾਰੇ ਗਏ ਹਨਾ, ਤੇ ਪਿੰਡ ਵਾਲਿਆਂ ਨੂੰ ਬੜਾ ਚਾਅ ਹੁੰਦਾ ਬਾਈ ਬੰਬੇ ਤੋਂ ਐਕਟਰ ਆਏ ਨੇ, ਤੇ ਉਹ ਇਕੱਠੇ ਹੁੰਦੇ ਸੀਗੇ ਲੋਕ ਤੁਹਾਨੂੰ ਦੇਖਣ ਦੇ ਲਈ, ਕਿਵੇਂ ਦਾ
ਜੀ ਜੀ ਹਾਂ ਹਾਂ,
ਹਾਂਜੀ ਹਾਂਜੀ।
ਟਰੀਟ ਕਰਦੇ ਸੀਗੇ ਤੁਹਾਡੇ ਨਾਲ ਉਹ?
ਹੁੰਦੇ ਹੁੰਦੇ ਹੰਡਰਡ ਪਰਸੈਂਟ ਹੁੰਦੇ ਸੀ। ਔਰ ਉੱਥੋਂ ਦੇ ਬੱਚੇ ਬੁੱਚੇ ਵੀ ਬਹੁਤ, ਹਾਲਾਂਕਿ ਜਿਹੜਾ ਮੰਡਾਵਾ ਵਾ ਉੱਥੇ ਅਕਸਰ ਸ਼ੂਟਿੰਗਾਂ ਹੁੰਦੀਆਂ ਵਾ, ਉੱਥੇ ਘੱਟ ਸੀਗਾ, ਬਟ ਥੋੜ੍ਹਾ ਜਦੋਂ ਬਾਹਰ ਕਿਤੇ ਕਰਦੇ ਸੀ ਉੱਥੇ ਲੋਕ ਆਉਂਦੇ ਸੀ, ਆਹ ਕੌਣ ਸਾ ਆਇਆ, ਕੌਣ ਥਾਰ ਕੌਣ,
ਬਸੋਂ
<laughs> ਪੰਜਾਬ ਸੇ।
ਉਹ ਆਪਣੀ ਭਾਸ਼ਾ 'ਚ ਬੋਲਦੇ ਆ, ਹੈ ਨਾ। ਹਾਂ, ਪੰਜਾਬ ਸੇ ਆਇਆ।
ਸਿੱਖ ਗਏ ਤੁਸੀਂ ਭਾਸ਼ਾ ਉੱਥੋਂ ਦੀ ਥੋੜ੍ਹੀ ਬਹੁਤ?
ਨਹੀਂ, ਥੋੜ੍ਹੀ ਸਾਨੂੰ ਤਾਂ ਇੰਨੀ ਨਹੀਂ ਆਈ, ਇਹਨਾਂ ਨੂੰ ਸੀਰਤ ਹੋਣਾ ਨੂੰ ਸਿੱਖਣੀ ਪਈ ਕਿਉਂਕਿ ਇਹਨਾਂ ਦੇ ਕਿਰਦਾਰ ਉੱਧਰ ਦੇ ਸੀਗੇ, ਜਾਂ ਨਿਰਮਲ ਰਿਸ਼ੀ ਮੈਡਮ ਹੋਣਾ ਨੇ ਬੋਲੀ ਆ।
ਅੱਛਾ ਜੀ। ਹੂੰ
ਅਸੀਂ ਤੇ ਮਤਲਬ ਉਹਨਾਂ ਦੇ ਨਾਲ ਵੈਸੇ ਵਾਰਤਾਲਾਪ ਕਰ ਲੈਂਦੇ ਸੀ ਹਿੰਦੀ 'ਚ ਮਾੜੀ ਮੋਟੀ ਸੈੱਟ ਜੀ ਕਰਕੇ, ਬਟ ਰਾਜਸਥਾਨੀ ਅਸੀਂ ਨਹੀਂ, ਉਹ ਜਿਹੜੀ ਉਹ ਠੇਠ ਬਾਗੜੀ ਹੁੰਦੀ ਉਹ ਨਹੀਂ ਸਿੱਖ ਪਾਏ
ਹੂੰ
ਹੂੰ।
ਬਿਲਕੁਲ।
ਜੀ।
ਮੈਨੂੰ ਇੱਕ ਗੱਲ ਬਹੁਤ ਖਾਸ ਭਾਜੀ, ਅੱਜ ਕੱਲ੍ਹ ਨਾ ਆਪਣੇ ਗੀਤਾਂ ਦਾ ਮੈਨੂੰ ਲੱਗਦਾ ਚਾਲੀ ਪਰਸੈਂਟ ਹਿੱਸਾ ਫੀਮ ਹੈਗੀ ਆ, ਹਨਾ? ਜਦੋਂ ਮਤਲਬ ਕੋਈ ਗੀਤ ਬਣਦਾ ਤੇ ਗੀਤ ਬੜੇ ਸੁਪਰ ਹਿੱਟ ਵੀ ਹੁੰਦੇ ਨੇ, ਹਨਾ?
ਜੀ
ਇੱਕ ਸਟੇਟਸ ਸਿੰਬਲ ਵੀ ਹੋ ਚੁੱਕਿਆ ਹੈ, ਮਤਲਬ ਸਟੇਟਸ ਸਿੰਬਲ ਐਵੇਂ ਹੋ ਚੁੱਕਿਆ ਤੇ ਜਿਹਨੇ ਚਾਂਦੀ ਦੀ ਡੱਬੀ 'ਚ ਫੀਮ ਰੱਖੀ ਹੈ ਤੇ ਮਤਲਬ ਚੰਗਾ ਉਹਦਾ ਹਨਾ ਰਹਿਣ ਸਹਿਣ ਹੈਗਾ ਆ, ਤੇ ਜਿਹਨੇ ਨੋਰਮਲ ਰੱਖੀ ਆ।
ਜੀ ਜੀ।
ਤੁਸੀਂ ਮਹਿਸੂਸ ਕਰਦੇ ਹੋ ਇਹ ਚੀਜ਼ਾਂ ਕਿ ਫੀਮ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ, ਪਰਸਨਲ ਓਪੀਨੀਅਨ ਤੁਹਾਡਾ ਕੀ ਹੈ? ਕਿਉਂਕਿ ਕੁਝ ਲੋਕ ਇਹਨੂੰ ਕਹਿ ਦਿੰਦੇ ਨੇ ਕਿ ਠੀਕ ਹੈ, ਜੇਬ 'ਚ ਥੋੜ੍ਹੀ ਬਹੁਤੀ ਰੱਖਣੀ ਵੀ ਚਾਹੀਦੀ ਹੈ, ਜਾਂ ਕਈ ਕਹਿ ਦਿੰਦੇ ਨੇ ਨਸ਼ਾ ਨਹੀਂ ਖਾਣੀ ਚਾਹੀਦੀ।
ਦੇਖੋ ਭਾਜੀ, ਮੇਰਾ ਪਰਸਨਲ ਓਪੀਨੀਅਨ ਤਾਂ ਇਹ ਹੈ ਕਿ ਕੋਈ ਵੀ ਨਸ਼ਾ ਵਾ, ਉਹ ਜਦੋਂ ਤੁਸੀਂ ਰੈਗੂਲਰਲੀ ਕਿਸੇ ਵੀ ਚੀਜ਼ ਨੂੰ ਅਡੋਪਟ ਕਰਨਾ ਸ਼ੁਰੂ ਕਰ ਦਿੰਦੇ ਹੋ, ਹੈ ਨਾ, ਉਹਦੇ ਐਡਿਕਟਡ ਹੋ ਜਾਂਦੇ ਹੋ, ਤੇ ਉਹ ਫਿਰ ਤੁਹਾਨੂੰ ਇੱਕ ਦਿਨ ਜਾ ਕੇ ਤੰਗੀ ਦਿੰਦਾ।
ਬਿਲਕੁਲ।
ਠੀਕ ਆ। ਫੈਸਲਾ ਹਰ ਬੰਦੇ ਦਾ ਆਪਣਾ ਹੁੰਦਾ। ਸਾਡੀ ਇੰਟਰਵਿਊ ਸੁਣ ਕੇ ਜਾਂ ਕਿਸੇ ਦਾ ਕੋਈ ਬਿਆਨ ਸੁਣ ਕੇ, ਕਿਸੇ ਦਾ ਭਾਸ਼ਣ ਸੁਣ ਕੇ ਨਾ ਨਾ ਤੇ ਕਦੀ ਕੋਈ ਛੱਡਦਾ ਮੈਨੂੰ ਲੱਗਦਾ, ਹੈ ਨਾ।
ਹੂੰ ਹੂੰ
ਉਹ ਉਹਦਾ ਆਪਣੇ ਇੰਟਰਨਲੀ ਫੈਸਲਾ ਹੁੰਦਾ ਵੀ ਉਹਨੇ ਛੱਡਣੀ ਹੈ ਜਾਂ ਮਤਲਬ ਇਹਨੂੰ ਖਾਣਾ ਵਾ। ਪਰ ਮੈਨੂੰ ਐਂ ਲੱਗਦਾ ਜਿਹੜਾ ਨਸ਼ਾ ਵਾ, ਜਿਹਦੇ ਨਾਂ ਨਾਲ ਨਸ਼ਾ ਲੱਗਾ ਵਾ ਇੰਨੇ ਸਾਲਾਂ ਤੋਂ, ਉਹ ਹੈ ਤਾਂ ਨਸ਼ਾ ਹੀ ਆ, ਹੈ ਤਾਂ ਮਾੜੀ ਚੀਜ਼ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ
ਅਤੇ ਜੇ ਆਪਾਂ ਉਹਦੀ ਐਡਿਕਸ਼ਨ ਸਾਨੂੰ ਲੱਗ ਜੂਗੀ ਅਤੇ ਕਿਤੇ ਉਹ ਸਾਨੂੰ ਨਹੀਂ ਮਿਲੀ ਤੇ ਫਿਰ ਕੀ ਹਾਲਤ ਹੁੰਦੀ ਬੰਦੇ ਦੀ, ਜਾਂ ਮੰਨ ਲਓ ਉਹਦੀ ਓਵਰਡੋਜ਼ ਹੋ ਗਈ ਤੇ ਕੀ ਹਾਲਤ ਹੁੰਦੀ ਹੈ, ਤੁਹਾਡੀ ਜਾਨ ਜਾ ਸਕਦੀ ਹੈ। ਸੋ ਮੈਂ ਮਤਲਬ ਇਸ ਚੀਜ਼ ਦੇ ਪਰਸਨਲੀ ਕੋਈ ਹੱਕ 'ਚ ਨਹੀਂ ਹੈਗਾ। ਪਰ ਠੀਕ ਆ, ਬਾਕੀ ਇਹ ਹੈ ਕਿ ਸਾਡੀ ਜਿਹੜੀ ਫਿਲਮ ਆ ਉਹ ਹੱਕ 'ਚ ਆ ਜਾਂ ਖਿਲਾਫ ਹੈ, ਇਹ ਤੁਹਾਨੂੰ ਵੇਖ ਕੇ ਪਤਾ ਲੱਗੂਗਾ।
ਬਿਲਕੁਲ। ਜਦੋਂ ਮੈਂ ਟ੍ਰੇਲਰ ਦੇਖ ਰਿਹਾ ਸੀਗਾ ਤਾਂ ਉੱਥੇ ਨਾ ਭਾਜੀ ਚਾਹ ਦੀ ਡਿਮਾਂਡ ਕਰਦੇ ਨੇ, ਤੇ ਮੈਨੂੰ ਉੱਥੇ ਇੱਕ ਗੱਲ ਮੇਰੇ ਦਿਮਾਗ 'ਚ ਕਲਿੱਕ ਕੀਤੀ ਕਿ ਪੰਜਾਬੀ ਜਿਹੜੀ ਮਰਜ਼ੀ ਸਿਚੁਏਸ਼ਨ 'ਚ ਹੋਵੇ ਉਹਨੂੰ ਚਾਹ ਚਾਹੀਦੀ ਹੈ। ਤੇ ਤੁਹਾਡੇ ਜਦੋਂ ਸਭ ਤੋਂ ਵੱਧ ਚਾਹ ਕੌਣ ਪੀਂਦਾ ਸੀ, ਡਿਮਾਂਡ ਕੌਣ ਕਰਦਾ ਸੀ ਚਾਹ ਦੀ ਕਿ ਯਾਰ ਚਾਹ ਪੀਣੀ ਆ?
ਸਾਰੇ ਪੀਂਦੇ ਆ ਇਹ ਇਹ ਕੁੜੀ ਨੂੰ ਛੱਡ ਕੇ ਮੇਰੇ ਸਾਹ ਇਹ black coffee, you
ਚਾਹ ਤੇ
ਅੱਛਾ, ਤੇ ਤੁਸੀਂ ਚਾਹ ਪਿਲਾਣੀ ਸੀ, ਥੋੜ੍ਹੀ ਬਹੁਤ ਦਿਖਾਣਾ ਸੀ ਵੀ ਕੀ ਟੇਸਟ ਤੁਹਾਨੂੰ।
know it's black coffee. ਚਾਹ ਮਾੜਾ ਮੋਟਾ ਇਹਨੂੰ ਕਿਹਾ ਵਾ ਕਿਤੇ ਘੁੱਟ ਘੱਟ ਭਰ ਲਿਆ ਹੋਊਗਾ ਇਹਨੇ, ਤੇ ਨਹੀਂ ਤੇ ਅਦਰਵਾਈਜ਼ ਅਸੀਂ ਪਰ ਵੱਜਰੀ ਵਾਵਾ
ਬਹੁਤ ਠੰਡ ਸੀ ਜਦੋਂ ਦੋ ਕੁ ਘੁੱਟ ਪੀਤੇ ਸੀ, ਪਰ
ਤੁਸੀਂ ਚਾਹ ਨਹੀਂ ਪੀਂਦੇ?
ਆ। ਹੁਣ ਵੀ ਆਪਾਂ ਮੰਗਾਈ ਆ ਵੀ ਇੱਥੇ, ਮੈਂ ਤਾਂ ਕਿਹਾ ਟੇਬਲ ਤੇ ਦੇ ਦਿਓ, ਨਾਲ ਨਾਲ ਪੀ ਜਾਵਾਂਗੇ।
ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਜੋ ਚਾਹ ਪੀਤੀ, ਕਿਵੇਂ ਲੱਗੀ ਤੁਹਾਨੂੰ?
ਠੀਕ ਸੀ, ਥੋੜੀ ਮਿੱਠੀ ਜ਼ਿਆਦਾ ਸੀ ਉੱਧਰ ਦੀ,
ਬਹੁਤਾ ਕੁੜੀ ਮਾੜੀ
ਤੁਹਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਕੀ ਹੈ ਭਾਈ।
ਰਾਜਸਥਾਨ ਪੀਤੀ ਸੀ ਐਕਚੁਅਲੀ।
ਨਹੀਂ ਨਹੀਂ ਮੈਂ ਕੀ ਕਹਿਣ
ਨਹੀਂ ਨਹੀਂ, ਮੈਂ ਤੁਹਾਡੇ ਕੋਲ ਆ ਰਿਹਾ ਜੀ।
ਨਹੀਂ, ਉਹ ਰਾਜਸਥਾਨ
ਡਿਆ
ਪੁੱਛਣਾ ਸੁਣਨੇ ਬਹੁਤ ਪੁੱਛਣਾ।
ਵਾਲੀ ਮਾੜੀ ਜੀ।
ਹਨੀ, ਜਿਸ ਹਿਸਾਬ ਨਾਲ ਉਹ ਵੇਖਣ ਡਈ ਨਾ ਇਹਨੂੰ ਨੇਹਾ ਐਂ ਕਰਕੇ ਵੀ ਕਈ ਸਹੀ ਮਾੜਾ ਤੇਰੇ
ਹਾਂਜੀ,
ਬਹੁਤ ਸਵਾਦ ਸੀ ਜੀ, ਬਹੁਤ ਸਵਾਦ ਸੀ, ਬਹੁਤ ਮਜ਼ਾ ਆ ਗਿਆ,
ਵੇਖੀ ਮਾਰਦੀ ਕੂਣੀ ਮਾਰ ਕੇ ਨਾ ਤੇਰੀ ਵੱਖੀ ਪਾੜ ਦੂੰ,
ਚਾਹ ਨੂੰ ਬੜਾ ਨਹੀਂ ਕਹਿਣਾ ਪੰਜਾਬ 'ਚ।
ਹਨਾ।
ਮਜ਼ਾ ਆ ਗਿਆ, ਮਜ਼ਾ ਆ ਗਿਆ।
ਨਿਆ
ਠੀਕ ਆ।
ਸਾਡਾ ਡਾਇਲੌਗ ਵੀ ਹੈ ਫਿਲਮ 'ਚ, ਮੇਰਾ ਤੇ ਰੂਪੀ ਮੈਡਮ ਦਾ ਨਾ ਹਨੀ ਡਾਇਲੌਗ ਹੈ ਬਹੁਤ ਸੋਹਣਾ।
ਹੂੰ
ਚਲੋ ਮੈਂ ਬੋਲ ਹੀ ਦਿੰਦਾ ਡਾਇਲੌਗ ਨਾਲ ਤੇ ਕੀ ਰਿਵੀਲ ਹੋਣਾ ਵਾ। ਆਂਦਾ ਵੀ ਬੀਬੀ, ਆਂਦਾ ਤੂੰ ਆਂਦਾ ਅੱਧੀ ਰਾਤ ਚਾਹ ਪੀਣ ਡਈ ਆ, ਆਂਦੀ ਤੈਨੂੰ ਨਹੀਂ ਪਤਾ ਇਹ ਚਾਹ ਪੀ ਕੇ ਤੇ ਮੈਂ ਭਾਵੇਂ ਉੱਡਦੀ ਫਿਰਾਂ। ਆਂਦਾ ਉੱਡਦੀ ਫਿਰਾਂ ਮਤਲਬ ਜਿਹੜੇ ਜਹਾਜ਼ ਉੱਡਦੇ ਨਾ ਜਿਵੇਂ ਚਾਹ ਪੈਂਦੀ, ਆਂਦੀ ਮੈਨੂੰ ਤੇ ਉਹ ਲੱਗਦਾ ਵੀ ਚਾਹ ਪੈਂਦੀ ਹੋਣੀ।
ਹੂੰ
ਆਪਣੇ ਪੰਜਾਬੀ ਸ਼ੌਕੀਨ ਬੜੇ ਆ ਬਈ ਚਾਹ।
ਹਾਂ
ਬਿਲਕੁਲ। ਹਨੀ ਵੀਰੇ, ਮੈਨੂੰ ਐਂ ਦੱਸੋ, ਇੱਕ ਯਾਰੀ ਦੋਸਤੀ ਹੁੰਦੀ ਹੈ, ਸਾਡੇ ਅਲੱਗ-ਅਲੱਗ ਤਰ੍ਹਾਂ ਦੇ ਦੋਸਤ ਹੁੰਦੇ ਨੇ, ਕਿਹਨਾਂ ਨਾਲ ਅਸੀਂ ਬਹੁਤ ਬਹੁਤ ਜ਼ਿਆਦਾ ਘੁਲ ਮਿਲੇ ਹੁੰਦੇ ਹਾਂ, ਹਨਾ? ਕਈਆਂ ਨਾਲ ਸਾਡੀ ਘੱਟ ਯਾਰੀ ਦੋਸਤੀ ਆ, ਪਰ ਯਾਰੀ ਦੋਸਤੀ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ। ਕਦੇ ਤੁਹਾਡੇ ਬਚਪਨ 'ਚ ਜਾਂ ਸਕੂਲ ਟਾਈਮ 'ਚ, ਕਾਲਜ ਟਾਈਮ 'ਚ ਕੁਛ ਇੱਦਾਂ ਦਾ ਹੋਇਆ ਕਿ ਯਾਰ ਦੋਸਤ ਨੇ ਬਹੁਤ ਜ਼ਿਆਦਾ ਪੰਪ ਦਿੱਤੇ ਹੋਣ ਕਿਸੇ ਗੱਲ ਨੂੰ ਲੈ ਕੇ, ਜਾਂ ਇੱਦਾਂ ਕਹਤੇ ਹੋ ਯਾਰ ਉਹ ਕੁੜੀ ਤੇਰੇ ਵੱਲ ਵੇਖ ਰਹੀ ਸੀ ਤੇ ਛਿੱਤਰ ਪੈ ਗਏ ਹੋਣ, ਕੋਈ ਇੱਦਾਂ ਦੀ ਘਟਨਾ ਯਾਦ ਆ ਤੁਹਾਨੂੰ? ਸੁਣਾਓ ਫਿਰ।
ਯਾਰ ਮੈਨੂੰ ਪੰਪ ਦਿੱਤੇ ਉਹਨਾਂ ਨੇ ਪੂਰੇ ਭਰ ਭਰ ਕੇ।
ਹੂੰ
ਮੈਨੂੰ ਕਹਿੰਦਾ ਕਹਿ ਦੇ ਅੱਜ। ਮੈਂ ਬਈ ਕਹਿ ਤਾ, ਦੋ ਕੁ ਦਿਨ ਪਿੱਛੇ ਲੱਗਾ ਉਹਦੇ ਮੈਂ ਦੋ ਹਾਂ ਦੋ ਕੁ ਦਿਨ ਉਹਦੇ ਨਾਲ ਹੀ ਗਿਆ ਮੈਂ ਮੋਟਰ, ਬੜੇ ਪੰਪ ਦਿੱਤੇ ਉਹਨੇ, ਕਹਿੰਦਾ ਕੋਈ ਨਹੀਂ ਕੋਈ ਨਹੀਂ ਕਹਿ ਦੇ।
ਕੁੜੀ ਨੂੰ
ਦੋ ਕੁ ਦਿਨ ਉਹਦੇ ਮੈਂ ਪਿੱਛੇ ਗਿਆ ਤੇ ਤੀਸਰੇ ਦਿਨ ਉਹ ਆਪਣੇ ਡੈਡੀ ਲੈ ਕੇ ਮੇਰੇ ਘਰ ਆ ਗਈ।
ਮੈਂ ਮੁੱਕਰ ਗਿਆ। ਮੈਂ ਕਿਹਾ ਭਾਜੀ ਮੈਂ ਮੈਂ ਘਰਦਿਆਂ ਨੂੰ ਕਿਹਾ, ਡੈਡੀ ਮੇਰੇ ਕਹਿੰਦੇ ਤੂੰ ਘਰ ਆ, ਤੈਨੂੰ ਮੈਂ ਦੱਸਦਾ।
ਹੂੰ
ਮੈਂ ਕਿਹਾ ਮੈਂ ਕੁਝ ਨਹੀਂ ਕੀਤਾ, ਰਾਜੂ ਨੇ ਕਿਹਾ ਸੀ ਮੈਨੂੰ, ਉਹ ਮੈਨੂੰ ਕਹਿੰਦਾ ਸੀ ਵੀ ਕੋ- ਕੋਈ ਨਹੀਂ ਤੂੰ ਕਹਿ ਏਦਾਂ। ਤੇ ਮੈਂ ਫਿਰ ਮੈਂ ਕਿਹਾ ਵੀ ਮੈਂ ਤੇ ਕੋਈ ਨਹੀਂ ਕਿਹਾ, ਰਾਜੂ ਨੇ ਗੱਲ ਕੀਤੀ ਆ।
ਹੂੰ।
ਕਹਿੰਦੇ ਉਹਨੂੰ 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 ਵੀ ਨਹੀਂ ਘਰ ਆਉਣ ਦੇਣਾ ਰਾਜੂ ਨੂੰ, ਉਹਦਾ ਵੀ ਪਤਾ ਕੱਟਿਆ ਗਿਆ।
ਨਹੀਂ ਨਹੀਂ, ਤੂੰ ਇਦਾਂ ਕਵਰ ਕਰਨੀ ਨਾ, ਪਾਪਾ ਕਿਹਦੀ ਗੱਲ ਕਰ ਰਹੇ ਹੋ? ਮੈਂ ਤੇ ਦੀਦੀ ਨੂੰ ਕੁਝ ਵੀ ਨਹੀਂ ਕਿਹਾ, ਦੀਦੀ ਤੇ ਜਾਣ ਡਿਆ ਸੀ ਤੇ ਮੈਂ ਦੀਦੀ ਦੇ ਮਗਰ ਮਗਰ ਤੁਰ ਪਿਆ।
ਨਹੀਂ ਭਾਈ, ਉਹ ਮੈਂ ਤਾਂ ਦੱਸਦਾ, ਮੈਂ ਉਹਦਾ ਨਿਆਣਪਣਾ ਹੁੰਦਾ ਸੀਗਾ, ਉਹਦਾ ਕੀ ਪਤਾ ਸੀ ਕਿ ਕੀ ਸਿਸਟਮ ਸੀ।
ਹਾਂ,
ਇਹ ਗੱਲ ਹੋਣੀ ਹੈ ਕੋਈ ਮੈਂ ਪੜ੍ਹਦਾ ਸੀ ਉਦੋਂ ਸੱਤਵੀਂ ਅੱਠਵੀਂ ਦੇ ਲਾਗੇ ਬੰਨੇ।
ਕੀ ਬਾਤ ਹੈ।
ਸੱਤਵੀਂ ਅੱਠਵੀਂ ਚ ਤੂੰ ਇਹਨਾਂ ਕੰਮਾਂ 'ਚ ਪੈ ਗਿਆ, ਸੰਗ ਨਾ ਆਈ ਤੈਨੂੰ ਹੈ?
ਹਾਂ, ਮੈਂ ਵੀ।
ਪਿੰਡਾਂ 'ਚ ਮਾਵਾਂ ਕਹਿੰਦੀਆਂ ਨਾ, ਅਜੇ ਤੈਨੂੰ ਨਲੀ ਪੂੰਝਣੀ ਨਹੀਂ ਆਉਂਦੀ ਤੇ ਤੂੰ ਆਸ਼ਕੀ 'ਚ ਪੈ ਗਿਆ ਸੀ ਕਾਕੇ।
ਹਾਂ
ਜੇ ਮੈਨੂੰ ਅੰਗਰੇਜ਼ ਚ ਭਾਈ ਦਾ ਉਹ ਡਾਇਲੌਗ ਬੜਾ ਵਧੀਆ ਲੱਗਦਾ, ਮੈਨੂੰ ਪਿਆਰ ਹੋ ਗਿਆ।
ਹਾਂ, ਹਾਏ ਵੇ।
ਅਮਰਿੰਦਰ ਭਾਈ ਦਾ ਹਾਏ ਵੇ ਤੈਨੂੰ ਪਿਆਰ ਹੋ ਗਿਆ ਆ, ਕੀ ਕਹਿਣਾ।
ਭਾਈ ਬ- ਹਾਂਜੀ।
ਸੋ ਇਹ ਗੱਲ ਬਾਈ ਹੋਈ ਨਹੀਂ, ਮੈਂ ਤਾਂ ਮਜ਼ਾਕ ਨਾ ਕਰ ਰਿਹਾ ਮੈਂ ਮੈਂ ਕਿਸ
ਨਹੀਂ, ਹੁਣ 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 ਹੋਈ ਆ, ਹੋਈ ਆ ਹੁਣ
ਓ ਯਾਰ, ਹੁਣ ਸਾਂਭ ਕੇ ਦੱਸ।
ਹਾਂ, ਪਰ ਤੁਸੀਂ ਚਾਹ ਵਾਲੀ,
ਭਾਜੀ, ਜਦੋਂ ਮੈਂ ਕਹਿਣ ਡਿਆ ਆਪਾਂ ਐਗਰੀਮੈਂਟ ਕਰਾਂਗੇ, ਮੈਂ ਲਿਖੂੰਗਾ ਹੋਈ ਆ ਇਹ।
ਹੁਣ ਤੇ ਲਿਖ ਪੈ ਜਾਣੀ ਯਾਰ।
ਨਹੀਂ, ਪਰ ਇਹਨਾਂ ਨੇ ਚਾਹ ਵਾਲੀ ਗੱਲ ਕੀਤੀ ਨਾ, ਤੇ ਮਤਲਬ ਮੈਨੂੰ ਤੁਸੀਂ ਕਿਹਾ ਵੀ
ਮੈਂ ਤਾਂ ਬਈ ਡਰਦਾ ਬਹੁਤ ਹਾਂ, ਮੈਨੂੰ ਤਾਂ ਬਹੁਤ ਡਰ ਲੱਗਦਾ ਇਹ ਚੀਜ਼ਾਂ ਤੋਂ।
ਭਾਈ
ਹਾਂਜੀ,
ਚਾਹ ਵਾਲੀ ਗੱਲ ਹੋ ਲੈਂਦੇ।
ਇਹਨਾਂ ਨੇ ਚਾਹ ਵਾਲੀ ਜਿਹੜੀ ਗੱਲ ਕੀਤੀ ਆ, ਤੇ ਮਤਲਬ ਮੈਂ ਐਕਚੁਅਲੀ ਚਾਏ ਲਵਰ ਹਾਂ, ਤੇ ਤੁਸੀਂ ਕਿਹਾ ਵੀ ਕਿਸ ਤਰ੍ਹਾਂ ਵੇਖਦੇ ਵੀ, ਮੈਨੂੰ ਨਾ ਹੈ ਕਿ ਨਿਊਜ਼ੀਲੈਂਡ ਦੀ ਕੁੜੀ ਆ
ਅੱਛਾ ਅੱਛਾ
ਹਾਂ,
ਤੇ ਪੀਂਦੀ ਬਲੈਕ ਕੌਫੀਆਂ, ਵੇਖਾਂ ਤੇ ਸਹੀ ਭਲਾ ਜੇ ਚਾਹ ਪੀਤੀ ਤੇ ਕਿੱਦਾਂ ਦੀ ਲੱਗੀ, ਕਿਉਂਕਿ ਮਤਲਬ ਸਾਨੂੰ ਤੇ ਜਿੰਨੀ ਦੇਰ ਤੱਕ ਮੈਂ ਮੈਂ ਤੇ ਨਾਸ਼ਤੇ ਵਿੱਚ ਤੇ ਮੇਰਾ ਮੱਗ ਏਡਾ ਹੁੰਦਾ, ਕੋਈ ਅਦਰ ਪਰਸਨ ਆ ਜੇ ਨਾ, ਉਹ ਪਹਿਲਾਂ ਕੱਪ ਵੇਖਦਾ ਹੈ, ਕੱਪ ਇੰਨੀ ਚਾਹ, ਤੇ ਮੈਂ ਕਿਹਾ ਵੀ ਯਾਰ ਇੱਕ ਕੱਪ ਸਵੇਰੇ ਪੀਣਾ ਹੁੰਦਾ, ਮਤਲਬ ਕਿ ਅੱਛੀ ਮਜ਼ੇਦਾਰ ਚਾਹ, ਹਾਂ ਬਈ ਹੋਣੀ
ਆਹੋ, ਹੂੰ, ਚੰਗੀ ਤਰ੍ਹਾਂ ਪੀਣਾ।
ਜਿਵੇਂ ਚਾਹ ਉੱਧਰ ਵੀ ਮੰਮਾ ਹੋਰੀ
ਚਾਹੀਦੀ
ਇੰਗਲੈਂਡ ਬੜੀ ਪੀਂਦੇ ਯਾਰ।
ਪੀਂਦੇ ਨੇ।
ਹੈ ਨਾ। ਤੇ ਅ,
ਮੈਂ ਇੰਗਲੈਂਡ ਗਿਆ ਤੇ ਉੱਥੇ ਸਵੇਰੇ ਐਡਾ, ਮਤਲਬ ਆਪਾਂ ਪੀਂਦੇ ਇੰਨੀ ਕੁ ਚਾਹ ਇੱਥੇ, ਉਹ ਐਡਾ ਮੱਗ ਭਰ ਕੇ ਉੱਤੋਂ ਪੂਰਾ ਭਰ ਦਿੰਦੇ ਆ ਉਹ। ਉਹ ਕਹਿੰਦੇ ਚਾਹ ਪੀਓ। ਮੈਂ ਕਿਹਾ ਯਾਰ ਇੰਨੀ ਚਾਹ ਕੌਣ ਪੀਂਦਾ ਵਾ, ਇਹ ਤੇ ਸਾਰੇ ਟੱਬਰ ਦੀ ਆ।
ਨਹੀਂ, ਜਿਵੇਂ ਮੰਮਾ ਹੋਰੀ ਵੀ ਪੀਂਦੇ ਨੇ ਚਾਹ, ਬਟ ਉੱਥੋਂ ਦੀ ਇਹ ਟੀ ਬੈਗ ਵਾਲੀ ਹੁੰਦੀ ਹੈ ਤੇ ਬ- ਮਾੜਾ ਜਿਹਾ ਦੁੱਧ ਪਾਈਦਾ ਟੂ ਚੇਂਜ the colour.
ਹੂੰ
ਨਹੀਂ ਹਾਂ ਜੀ, ਨਹੀਂ
ਭਾਈ,
ਸੋ ਇੱਥੇ ਚਾਹ
ਨਹੀਂ
ਚਾਹ
ਚਾਹ
ਦਾ
ਨਹੀਂ ਨਹੀਂ, ਇਹ ਕੀ
ਨਹੀਂ
ਕਨਸੈਪਟ ਹੀ
ਸਵਾਦ ਆ
ਨਹੀਂ ਨਹੀਂ ਨਹੀਂ
ਮੈਨੂੰ
ਇੱਥੇ ਤੇ
ਜਦੋਂ ਤੱਕ ਪਹਿਲੋਂ
ਚਾਹ ਦਾ
ਲੌਂਗ, ਲਾਚੀਆਂ, ਅਦਰਕ ਥੋੜੀ,
ਵੇਖੋ, ਪਹਿਲੋਂ ਨੇਹਾ ਜੀ, ਪਹਿਲੋਂ ਪਾਣੀ ਜਿਹਾ ਰਿੱਝਣ ਡਿਆ ਹੋਵੇ,
ਭਾਜੀ, ਗੜਵੀ ਚ ਗੜਵੀ ਚ ਚਾਹ।
ਹਾਂ,
ਫੇਰ ਉਹਦੇ ਚ ਪਾਈਆਂ ਹੋਣ
ਇੱਥੇ ਤਾਂ ਕਾਫੀ ਵੀ
ਉੱਥੋਂ ਫਿਰ
ਲਾਚੀਆਂ, ਨਾਲ ਕੁੱਟੇ ਹੋਣ ਲੌਂਗ।
ਕਾਫੀ ਵੀ ਐਵੇਂ ਬਣਾਉਂਦੇ ਨੇ।
ਨਹੀਂ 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 ਭਾਜੀ, ਸਾਰੀਆਂ ਚੀਜ਼ਾਂ ਠੀਕ ਹੈ, ਚਾਹ ਹੋਵੇ ਗੜਵੀ ਚ
ਹਾਂ,
ਹਾਏ ਹਾਏ,
ਆਏ ਹਾਏ ਹਾਏ ਹਾਏ,
ਆਹ ਜਾਂ ਹੋਵੇ ਜੱਗ।
ਕਿਆ ਬਾਤ,
ਜੱਗ।
ਹਾਂ
ਓਏ ਮੈਂ ਜਦੋਂ
ਤੇ ਨਾਲ ਹੋਵੇ ਬਾਟੀ।
ਹਾਂ।
ਵਾਹ, ਮੈਂ ਜਦੋਂ ਗੁਰਦੁਆਰਾ ਸਾਹਿਬ ਜਾਣਾ ਭਾਜੀ ਲੰਗਰ 'ਚ, ਤੇ ਜੱਗ ਵੇਖ ਕੇ ਮੈਨੂੰ ਚਾਅ ਚੜ ਜਾਂਦਾ ਸੀ ਚਾਹ ਦਾ, ਫਿਰ ਦੋ ਤਿੰਨ ਵਾਰੀ ਪੀਣੀ ਹੋਣਾ।
ਓਏ ਹੋਏ।
ਕੱਪ ਚ ਪੀਣ ਦਾ ਸਵਾਦ ਹੀ ਨਹੀਂ ਆਉਂਦਾ ਨਾ ਸਟੀਲ ਦੇ ਗਲਾਸ ਚ,
ਨਾ ਨਾ ਬਾਈ, ਉਹ ਉਹ ਬਾਟੇ 'ਚ ਬਾਟੇ 'ਚ
ਹਾਂ,
ਬਾਟੇ ਚ। ਹਾਂ।
ਓਏ ਹੋਏ ਹੋਏ, ਬਹੁਤ ਸਵਾਦ।
ਆਪਾਂ ਵੀ ਜਦੋਂ ਜੇ ਕਦੀ ਮਤਲਬ ਹੁਣ ਵੀ ਜੇ ਜੇ ਮਤਲਬ ਕਿ ਦਰਬਾਰ ਸਾਹਿਬ ਜਾਈਏ ਨਾ, ਉੱਥੋਂ ਹੋ ਲੰਗਰ ਭਾਵੇਂ ਖਾ ਖਾਵਾਂ ਨਾ ਖਾਵਾਂ,
ਹੂੰ।
ਬਿਲਕੁਲ ਬਿਲਕੁਲ,
ਮੈਨੂੰ ਹੁੰਦਾ ਕਿ ਯਾਰ ਚਾਹ ਦਾ ਬਾਟਾ ਪੀ ਕੇ ਜਾਣਾ।
ਹਾਂ
ਹਾਂ ਹਾਂ ਹਾਂ,
ਕੀ ਬਾਤ ਹੈ ਜੀ।
ਹਾਂ।
ਚਾਹ ਦਾ ਸ਼ੌਕੀਨ ਸਾਰੇ ਚਾਹ ਦੇ। ਤੁਸੀਂ ਸਾਨੂੰ ਪੁੱਛਿਆ ਨਹੀਂ ਭਾਈ ਵੀ ਤੁਸੀਂ ਕੀ ਲੈ ਕੇ ਆਏ ਜੇ।
ਹੂੰ
ਆ ਤੁਸੀਂ ਕੀ ਲੈ ਕੇ ਆਏ ਉੱਥੋਂ?
ਅਸੀਂ ਮੈਂ
ਗੁੱਸਾ ਕਰਕੇ
ਉਧਰ ਉਹਨਾਂ ਨੂੰ ਉਧਰੋਂ ਸ਼ੁਰੂਆਤ ਹੋਵੇ ਵੀ ਉਹ ਕੀ ਰਾਜਸਥਾਨੋਂ ਸਿੱਖ ਲੈ ਕੇ ਆਏ,
ਹਾਂਜੀ, ਚਲੋ ਆਪਾਂ ਇੰਟਰਵਿਊਜ਼ ਦੀ ਕਲੋਜ਼ਿੰਗ ਵੱਲ ਵਧ ਰਹੇ ਹਾਂ ਤੇ ਮੈਨੂੰ ਦੱਸ ਦਿਓ ਕਿ ਕਿਹੜਾ ਕਿਹੜਾ ਕੀ ਕੀ ਲੈ ਕੇ ਆਇਆ।
ਜੀ।
ਉਹ ਯਾਦਾਂ ਵੀ ਹੋ ਸਕਦੀਆਂ ਨੇ, ਚੱਕ ਕੇ ਕੀ ਕੀ ਲੈ ਕੇ ਆਇਆ ਵੀ ਦੱਸ ਦਿਓ।
ਰਾਜਸਥਾਨੋਂ ਕੀ ਲੈ ਕੇ ਆਏ, ਰਾਜਸਥਾਨ ਤੋਂ ਕੀ ਲੈ ਕੇ ਆਏ ਤੁਸੀਂ ਆਪਣੇ ਨਾਲ?
ਨਹੀਂ, ਮੈਂ ਤਾਂ ਬਹੁਤ ਅੱਛੀਆਂ ਯਾਦਾਂ ਉੱਥੋਂ ਦੇ ਨਾਲ ਜੁੜੀਆਂ, ਸ਼ੂਟ ਜਿਹੜਾ ਕੀਤਾ ਇੰਨੇ ਵਧੀਆ ਆਰਟਿਸਟਾਂ ਦੇ ਨਾਲ ਔਰ ਇੰਨੀ ਪਿਆਰੀ ਫਿਲਮ ਲੈ ਕੇ ਆਏ ਉੱਥੋਂ।
ਹੂੰ ਬਿਲਕੁਲ,
ਕਿਆ ਬਾਤ ਹੈ ਜੀ।
ਯਾਦਾਂ ਤਾਂ ਡੈਫੀਨੇਟਲੀ, ਫਿਲਮ ਵੀ ਡੈਫੀਨੇਟਲੀ, ਬਟ ਮੇਰੇ ਲਈ ਉੱਥੇ ਸਪੈਸ਼ਲੀ ਜਿੱਥੇ ਅਸੀਂ ਸ਼ੂਟ ਕਰ ਰਹੇ ਸੀ ਨਾ, ਬਹੁਤ ਹੀ ਨਾਨ ਕਮਰਸ਼ੀਅਲ ਏਰੀਆ ਸੀਗਾ ਉੱਥੇ, ਖੁੱਲ੍ਹਾ, ਬਹੁਤ ਹੀ ਖੁੱਲ੍ਹਾ ਸੀਗਾ।
ਹੂੰ
ਅਤੇ ਮੈਨੂੰ ਕਿਉਂਕਿ ਨਿਊਜ਼ੀਲੈਂਡ ਵੀ ਉੱਥੇ ਕਾਫੀ ਓਪਨ ਸਪੇਸਿਸ ਨੇ,
ਹੂੰ।
ਹੂੰ
ਹਾਂਜੀ।
ਜਸਟ ਲੈਂਡ, ਕੋਈ ਬਿਲਡਿੰਗਸ ਨਹੀਂ, ਕੋਈ ਕੁਛ ਨਹੀਂ। ਤਾਂ ਜਦੋਂ ਸਨਸੈਟ ਹੁੰਦਾ ਸੀ, ਉਹ ਇੰਨਾ ਪਿਆਰਾ ਲੱਗਦਾ ਸੀ ਨਾ ਉੱਥੇ ਖੁੱਲ੍ਹੇ ਜਿਹੇ ਲੈਂਡ 'ਤੇ। ਉੱਥੇ ਮੈਨੂੰ ਉਹ ਸੀਨਰੀ,
ਹੂੰ ਹੂੰ
ਸਕੂਨ ਬਹੁਤ ਹੀ ਉੱਥੇ, ਸਕੂਨ ਬਹੁਤ।
ਸਕੂਨ, ਸ਼ਾਂਤੀ ਵੀ ਬਹੁਤ ਸੀ। ਉਹ ਚੀਜ਼ ਮੈਨੂੰ ਨਾ, ਉਹ ਵਿਜ਼ੂਅਲਸ ਹਲੇ ਵੀ ਬਹੁਤ ਯਾਦ ਆਉਂਦੇ ਨੇ।
ਕਿਆ ਬਾਤ ਹੈ ਜੀ।
ਬਹੁਤ ਪਿਆਰੀ ਜਗ੍ਹਾ ਸੀ।
ਕੋਈ ਫੋਨ ਮੈਸੇਜਸ, ਕੋਈ ਤੁਹਾਨੂੰ ਤੰਗ ਨਹੀਂ ਕਰ ਰਿਹਾ,
ਹੂੰ।
ਹੂੰ।
ਦੂਰ ਬੈਠੇ ਜੇ ਆਪਣਾ ਕੰਮ ਕਰਨ ਦੇ ਜੇ।
ਕੋਈ ਕਿਸੇ ਦੇ ਪੈਸੇ ਦੇਣੇ ਇਹ ਨਹੀਂ ਕਹਿ ਸਕਦਾ ਮੈਂ ਆਉਣ ਲੱਗਾ ਤੇਰੇ ਕੋਲ, ਤੇ ਉਹਨੂੰ ਕਿਹਾ ਆ ਜਾ ਵੀਰ ਤੂੰ, ਤੈਨੂੰ ਅੱਠ ਨੌ ਘੰਟੇ ਜਦੋਂ ਲੱਗੇ ਤੂੰ ਅੱਧ ਚੋਂ ਮੁੜ ਜਾਣਾ।
ਆ ਜਾ, ਆਹੋ ਵੜ ਜਾਣਾ।
ਤੇ ਹਾਂ, ਉਦੋਂ ਮਤਲਬ ਵੈਸੇ ਤਾਂ ਬਹੁਤ ਕੁਛ ਲੈ ਕੇ ਆਈ ਸੀ ਮੈਂ ਖਾਣ ਪੀਣ ਦੀਆਂ ਚੀਜ਼ਾਂ ਤੇ ਤੇ
ਨੇਹਾ ਮੈਮ।
ਅਚਾਰ ਲੈ ਕੇ ਆਏ ਆਪਾਂ ਨੇ।
ਅਚਾਰ ਅਚਾਰ ਤੇ ਅਸੀਂ ਸਾਰੇ ਟੱਬਰ ਵਾਸਤੇ ਅਚਾਰ ਲੈ ਕੇ ਆਏ ਆ।
ਓਏ ਓਏ ਯਾਰ, ਮੈਂ ਤੇ ਛੇ ਛੇ ਡੱਬੀਆਂ ਲੈ ਕੇ ਆਇਆ ਆਪਾਂ ਹਨਾ ਨੇ।
ਭਰਾਵਾ, ਉਹ ਜਿਹੜੇ ਅਸੀਂ ਲੈ ਕੇ ਨਹੀਂ ਆਏ ਪੈਕਟ, ਉਹ ਮਿਰ- ਵੱਡੀਆਂ ਮਿਰਚਾਂ ਵਾਲੇ,
ਉਹ ਮਾਮਾ ਭਾਂਜਾ,
ਫਿਰ ਅਸੀਂ ਚੱਲ ਜੀ ਉੱਠ ਕੇ, ਤੁਸੀਂ ਆਪਸ ਚ ਕਰ ਲਓ।
ਮਾਮਾ ਭਾਂਜਾ ਹਨਾ,
ਮਾਮਾ ਭਾਂਜਾ, ਉਹਦਾ
ਹਾਂ
ਉਹ ਅਸੀਂ ਮਤਲਬ ਕਿ ਮੈਂ ਆਪਣੀ ਪੂਰੀ ਜਿੱਦਾਂ ਭੂਆ ਦੇ ਆ, ਉਹ ਛੋਟੀ ਭੂਆ
ਅਚਾਰ ਬੜਾ ਘੈਂਟ ਸੀ ਬਾਈ ਉਹਨਾਂ ਦਾ।
ਗਾਂਹ ਵੀ ਭੇਜਤੇ।
ਫਲਾਂ ਸਾਰਿਆਂ ਦੇ, ਸਾਰੇ ਫਰੈਂਡਸ ਲਈ। ਔਰ ਉਹ ਕਈਆਂ ਨੇ ਤੇ ਇਦਾਂ ਕਿਹਾ, ਸਾਡਾ ਤੇ ਦੋ ਦਿਨ ਚ ਮੁੱਕ, ਇੰਨਾ ਸਵਾਦ ਅਚਾਰ ਹੋਰ ਨਹੀਂ ਹੈਗਾ। ਮੈਂ ਕਿਹਾ ਸਾਰਿਆਂ ਵਾਸਤੇ ਇੱਕੋ ਇੱਕੋ ਪੈਕਟ ਲੈਂਦਾ।
ਨਿਆ ਉਹ ਵੀ ਦੱਸ ਜਿਹੜਾ ਤੂੰ ਊਠ ਪਾ ਕੇ ਲਿਆਈ ਝੋਲੇ 'ਚ।
ਉਹ ਤੇ
ਨਹੀਂ ਨਹੀਂ, ਪਰ
ਇਹ ਊਠ ਭਾਜੀ ਇਹਨੇ ਆਪਣੇ ਬੈਗ 'ਚ ਊਠ ਪਾ ਕੇ ਲਿਆਈ ਹੈ, ਝੂਠ ਬੋਲਣ ਡਈ, ਦੱਸਦੀ ਨਹੀਂ ਆ।
ਨਹੀਂ, ਮਤਲਬ ਸੀਰੀਅਸਲੀ ਅਗਰ ਕਵਾਂ ਕਿ ਮੈਂ ਅ, ਸ਼ਾ- ਅ, ਮਤਲਬ ਇੰਨਾ ਮੈਂ ਕਦੀ ਵੀ ਅੱਜ ਤੱਕ ਕਿਸੇ ਫਿਲਮ ਤੇ ਇੰਨਾ ਸੈੱਟ ਤੇ ਮੈਂ ਕਦੀ ਇੰਜੋਏ ਨਹੀਂ ਕੀਤਾ ਜਿੰਨਾ ਮੈਂ ਇੱਥੇ ਕਰਕੇ ਆਈ ਹਾਂ,
ਫਨ।
ਕਿਆ ਬਾਤ ਹੈ ਜੀ।
ਬਹੁਤ ਜ਼ਿਆਦਾ। ਤੇ ਉੱਥੇ ਇੱਕ ਜਿਹੜੀ ਖਾਸ ਚੀਜ਼ ਭਾਜੀ ਨੇ ਮੈਨੂੰ ਦੱਸਿਆ ਸੀ, ਕਹਿੰਦੇ ਨੇਹਾ ਤੈਨੂੰ ਪਤਾ ਇੱਥੇ ਨਾ ਅ, ਉਹ ਵੀ ਹੁੰਦਾ ਈ, ਉਹ ਜਿਹੜਾ ਐਂ ਕਰਕੇ ਐਂ ਜਿਹਾ ਨੀ ਤਾਰਿਆਂ ਦਾ ਬਣਿਆ ਹੁੰਦਾ, ਐਂ ਕਰਕੇ ਐਂ ਜਿਹਾ ਗ- ਹਨਾ ਕੁਛ, ਹਾਂ ਹਾਂ, ਉਹ ਕਹਿੰਦੇ ਸਾਰੇ, ਔਰ ਸੱਚੀ ਮੁੱਚੀ ਅਸੀਂ, ਹਾਂਜੀ, ਉਹ ਪੂਰਾ ਉਸ ਤਰ੍ਹਾਂ ਹੀ ਉਹ ਦਿਖਦਾ ਪਿਆ ਸੀ ਕੋਈ ਜਿਹੜਾ
ਉਹ ਕਿਹੜਾ ਗ੍ਰਹਿ ਉੱਥੋਂ ਨੇੜੇ ਦਿਸਦਾ, ਬੁੱਧ ਗ੍ਰਹਿ ਕੇ ਪਤਾ ਨਹੀਂ ਕਿਹੜਾ ਗ੍ਰਹਿ ਉੱਥੋਂ ਉਸ ਤੱਕ ਬਾਈ ਸੱਚੀ ਉੱਥੋਂ ਨੇੜੇ ਦਿਸਦਾ।
ਤਾਈਓ ਮੈਂ ਕਵਾਂ ਇਹ ਸ਼ੂਟਿੰਗ ਤੇ ਸਵੇਰੇ ਲੇਟ ਕਿਉਂ ਆਉਂਦੇ, ਰਾਤ ਨੂੰ ਤਾਰੇ ਜਿਹੇ ਲੱਭਦੇ ਰਹਿੰਦੇ
ਡਿਜ਼ਾਈਨ।
ਅਸੀਂ ਲੱਭੇ ਵੀ ਇੱਕ ਦਿਨ, ਵੇਖਿਆ ਵੀ,
ਹਾਂ, ਪੂਰਾ ਅਸੀਂ ਉਹ ਕੀਤਾ ਉਹਨੂੰ
ਲੈ ਦੱਸ।
ਉਹ ਪੂਰਾ ਬਣਿਆ ਸੀਗਾ।
ਗੂਗਲ ਤੇ ਸਰਚ ਕਰਕੇ ਕਿ ਉਹ ਸੇਮ।
ਮੰਡਾਵਾ ਕੋਠੀ 'ਚ।
ਹਾਂਜੀ।
ਹਾਂ ਹਾਂ ਹਾਂ, ਉੱਥੇ ਹੀ ਉੱਥੇ ਬਾਈ ਮੰਡਾਵਾ ਕੋਠੀ ਸੀਗੀ, ਜਿੱਦਾਂ ਆਪਾਂ ਉਹ ਸਵਿਮਿੰਗ ਪੂਲ ਸੀਗਾ।
ਨਹੀਂ ਮਨ ਹਾਂ ਹਾਂ, ਉਹ ਫਿਰ ਰਾਤ ਨੂੰ ਅਸੀਂ ਉੱਥੇ ਬੈਠ ਕੇ ਸਵਿਮਿੰਗ ਪੂਲ ਦੇ ਉੱਤੇ ਤੇ ਕਿਆ ਨਜ਼ਾਰੇ ਦੇਖੇ, ਵਾਹ।
ਇਹ ਲੈ ਕੇ ਆਏ ਉੱਥੋਂ ਯਾਦਾਂ ਬਹੁਤ।
ਹਾਂ।
ਕਿਆ ਬਾਤ।
ਯਾਦਾਂ ਲੈ ਕੇ ਆਏ।
ਹਾਂਜੀ, ਤੁਸੀਂ ਕਦੇ ਕਹਿ ਰਹੇ ਹੋ ਛੇਤੀ ਆਣ ਦੋ।
ਮੈਂ ਬਈ ਚਾਰ ਵਾਲੇ ਦਾ ਨੰਬਰ ਲੈ ਕੇ ਆਇਆ।
ਓਏ ਹੋਏ।
ਸੱਚੀ ਬਾਈ ਲੈ ਗਿਆ ਉਹਨੂੰ, ਮੈਂ ਪੁੱਛੋ ਇਹਨੂੰ, ਉਹ ਚਾਰ ਮੁੱਕ ਗਏ, ਹੁਣ ਮੈਂ ਚਾਰ ਮੰਗਾਉਣਾ ਤੇ ਬਾਕੀ ਦੋ ਚੱਪਲਾਂ ਲਈਆਂ ਸੀਗੀਆਂ ਮੈਂ ਉੱਥੋਂ।
ਸੱਚੀ ਸੱਚੀ, ਹਾਂ ਸੱਚੀ ਲੈ ਕੇ ਆਏ।
ਹੂੰ।
ਹਾਂ, ਚੱਪਲਾਂ ਮੈਂ ਪਾਈ ਵੀ ਹੋਈ ਹੈ।
ਯਾਰ ਇੱਕ ਮਿੰਟ ਗੱਲ ਸੁਣ, ਜਿੱਦਾਂ ਹੁਣ ਆਪਣਾ ਟਾਈਟਲ ਆ ਮੁੱਕ ਗਈ ਫ਼ੀਮ, ਆਪਾਂ ਮੁੱਕ ਗਿਆ ਚਾਰ ਡੱਬੀ ਚੋਂ ਯਾਰੋ,
ਹਾਂ, ਅਗਲੀ
ਓ ਅਗਲੀ ਫਿਲਮ ਭਾਈ
ਮੁੱਕ ਗਿਆ ਸਾਡੀ ਅਗਲੀ ਫਿਲਮ ਮੁੱਕ ਗਿਆ ਚਾਰ ਡੱਬੀ ਚੋਂ ਯਾਰੋ,
ਚਾਰ ਡੱਬੀ ਚੋਂ ਯਾਰ।
ਤੇ ਅਚਾਰ ਲੈਣੇ ਰਾਜਸਥਾਨ ਚੱਲੇ ਨੇ,
ਉਹਦੇ ਹੀਰੋ ਹੋਣਗੇ ਸਾਰੇ ਹੀ।
ਸਾਰੇ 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 ਸਾਰੇ।
ਅਚਾਰ ਲੈਣ ਚੱਲ ਜਾਣਾ।
ਹੁਣ ਚਾਰ ਲੈਣ ਜਾਵਾਂਗੇ ਅਸੀਂ ਅਗਲੀ ਵਾਰ
ਨਹੀਂ ਬਈ।
ਭਾਈ ਲਾਸਟ ਸਵਾਲ ਆ ਤੁਹਾਨੂੰ, ਜਦੋਂ ਤੁਹਾਨੂੰ ਕੁੜੀਆਂ ਵਾਲੇ ਕੱਪੜੇ ਪਵਾਏ ਗਏ ਹਨਾ, ਤੇ ਤੁਹਾਨੂੰ ਪਤਾ ਸੀ ਕਿ ਇਹ ਇਹ ਵੀ ਐਕਸਪੈਰੀਮੈਂਟ ਹੋਣ ਵਾਲਾ ਮੇਰੇ ਨਾਲ?
ਜੀ ਹਾਂਜੀ।
ਤੁਹਾਨੂੰ ਦੱਸਤਾ ਸੀ ਬਾਈ ਉਹਨਾਂ ਨੇ
ਹਮ, ਮੇਰੇ ਖਿਆਲ ਨਹੀਂ, ਮੇਰੇ ਖਿਆਲ ਮੌਕੇ ਤੇ ਦੱਸਿਆ ਸੀ ਬਈ ਮੈਨੂੰ,
ਕਿ ਬਾਅਦ ਚ ਮੌਕੇ ਤੇ ਹੋਇਆ ਕਿ ਚਲੋ ਬਾਈ ਨੂੰ ਐਵੇਂ ਕਰ ਲਓ?
ਮੌਕੇ ਦੱਸਿਆ।
ਮੌਕੇ ਤੇ।
ਤੇ ਫਿਰ ਤੁਹਾਡਾ ਕੀ ਰਿਐਕਸ਼ਨ ਸੀ? ਮੈਨੂੰ ਲੱਗਦਾ ਇਸ ਤੋਂ ਪਹਿਲਾਂ ਕੀਤਾ ਤੁਸੀਂ ਇੱਕ ਦੋ ਦਿਨ
ਹਾਂਜੀ ਹਾਂਜੀ, ਇਸ ਤੋਂ ਪਹਿਲਾਂ ਮੈਂ ਉਹ ਫਿਲਮ ਕੀਤੀ ਸੀਗੀ ਕੁੜੀ ਹਰਿਆਣੇ ਦੀ, ਉਹਦੇ 'ਚ ਵੀ ਇੱਦਾਂ ਦਾ ਗੈਟਅਪ ਸੀਗਾ।
ਕੁੜੀ ਹਰਿਆਣੇ ਵੱਲ ਦੀ, ਹਾਂ ਉਹਦੇ 'ਚ ਸੀਗਾ। ਹਾਂ।
ਉਹਦੇ 'ਚ ਹਰਿਆਣੇ ਦਾ ਗੈਟਅਪ ਸੀਗਾ, ਇਹਦੇ 'ਚ ਰਾਜਸਥਾਨੀ ਗੈਟਅਪ ਸੀਗਾ।
ਹੂੰ।
ਪਰ ਵਧੀਆ ਗੁੱਡ ਐਕਸਪੀਰੀਅੰਸ ਸੀਗਾ ਮੇਰੇ ਲਈ ਕਿ ਇੱਕ ਐਕਟਰ ਲਈ ਨਾ ਨਵਾਂ ਇੱਕ ਇਹ ਨਵੀਆਂ ਚੀਜ਼ਾਂ ਹੁੰਦੀਆਂ ਨੇ।
ਹਾਂਜੀ।
ਇੱਕ ਐਕਟਰ ਨੂੰ ਇੱਕ ਸ਼ੇਡ ਮਿਲ ਜਾਂਦੀ ਹੈ ਆਪਣੇ ਕਰੈਕਟਰ 'ਚ ਇੱਕ ਹੋਰ, ਮੈਂ ਮੇਰੇ ਲਈ ਬਹੁਤ ਗੁੱਡ ਐਕਸਪੀਰੀਅੰਸ।
ਹੂੰ। ਤੁਹਾਡਾ ਵਾਰਨਿੰਗ ਵਾਲਾ ਕਰੈਕਟਰ ਕਿੱਡਾ ਦਮਦਾਰ ਆ ਉਹ ਹਨਾ, ਤੇ ਲੋਕ ਉਹਨੂੰ ਕਦੇ ਵੀ ਨਹੀਂ ਭੁੱਲਦੇ।
ਬਿਲਕੁਲ ਬਿਲਕੁਲ ਬਾਈ, ਉਹ ਵੀ ਬਿਲਕੁਲ, ਮੈਂ ਆਪ ਨਹੀਂ ਬਾਈ।
ਉਹ ਆਪਣਾ ਚਮਚਾ ਦਿਖਾਇਓ ਨਾ, ਤੁਸੀਂ ਨਾਲ ਹੀ ਰੱਖਦੇ ਨਾ।
ਨਹੀਂ ਨਹੀਂ ਭਾਜੀ, ਉਹ ਮੈਂ ਰੱਖਿਆ ਹੁਣ ਸਾਈਡ ਤੇ ਰੱਖਿਆ ਜੀ।
ਅੱਛਾ, ਪਰ ਮੇਰੀ ਗੱਲ ਨਹੀਂ, ਪੱਕਾ ਨਾਂ ਰੱਖਿਆ ਕਰ।
ਕਾਂਟਾ।
ਤੇਰੀ ਇੱਕ ਨਿਸ਼ਾਨੀ ਜਦੋਂ ਵੀ ਕਿਸੇ ਨੂੰ ਮਿਲਣਾ ਨਾ ਕਿਤੇ ਜਾ ਕੇ, ਜਿੱਦਾਂ ਐਂ ਕਰਦੇ ਨਾ, ਤੂੰ ਐਂ ਚਮਚਾ ਐਂ ਕਰਿਆ ਕਰ।
ਕਿਆ ਬਾਤ ਹੈ ਜੀ, ਕਿਆ ਬਾਤ।
ਸੋ ਬਾਈ ਉੱਥੋਂ ਯਾਦਾਂ ਲੈ ਕੇ ਆਏ ਆ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ।
ਹੂੰ।
ਬਹੁਤ ਫਨ ਕੀਤਾ ਔਰ ਫਨ ਫਨ ਦੇ ਵਿੱਚ ਕਦੋਂ ਅਸੀਂ ਇੱਕ ਪਿਆਰੀ ਜਿਹੀ ਫਿਲਮ ਬਣਾਤੀ ਹੈ,
ਫਿਲਮ ਬਣਾ ਲਈ, ਵਾਹ ਕੀ ਬਾਤ
ਹੂੰ,
ਉਹ ਸਾਨੂੰ ਪਤਾ ਨਹੀਂ ਲੱਗਾ।
ਬਿਲਕੁਲ, ਮੈਨੂੰ ਲੱਗਦਾ ਬਾਈ ਨੇ ਇੱਕ ਗੱਲ ਕਰੀ ਸੀ ਇੰਟਰਵਿਊ 'ਚ ਕਿ ਤੀਹ ਦਿਨਾਂ ਦਾ ਸ਼ੂਟ ਸੀ, ਅਸੀਂ ਬਿਆਲੀ ਦਿਨ ਲਾਤੇ, ਤੇ ਕਿਉਂ ਨਹੀਂ ਪਤਾ ਲੱਗਿਆ, ਤੇ ਸਾਨੂੰ ਹੁਣ ਗੱਲਬਾਤ ਕਰਕੇ ਆਈਡੀਆ ਹੋ ਰਿਹਾ। ਮੈਂ ਕਹਿੰਦਾ ਜੇ ਪੰਜਾਹ ਦਿਨ ਵੀ ਹੁੰਦੇ ਫਿਰ ਵੀ ਪਤਾ ਨਹੀਂ ਲੱਗਣਾ ਸੀ, ਹਨਾ।
ਜੀ।
ਪਤਾ ਨਹੀਂ ਸੀ
ਜੀ,
ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੁਸੀਂ
ਲੱਗਣਾ ਵਾਕਿਆ।
thank you.
ਆਪਣਾ ਕੀਮਤੀ ਸਮਾਂ ਦਿੱਤਾ।
Thank you ਜੀ।
ਉਨੱਤੀ ਅਗਸਤ ਨੂੰ ਫਿਲਮ ਆ ਰਹੀ ਹੈ ਜੀ ਮੁੱਕ ਗਈ ਫ਼ੀਮ ਡੱਬੀ ਚੋ ਯਾਰੋ। ਗੱਲਾਂ ਬਾਤਾਂ ਤੋਂ ਆਈਡੀਆ ਹੋ ਹੀ ਗਿਆ ਹੋਣਾ ਕਿ ਜਿੱਥੇ ਫਿਲਮ ਐਂਟਰਟੇਨ ਕਰੇਗੀ, ਹੈ ਨਾ, ਫਿਲਮ 'ਚ ਹਰ ਤਰ੍ਹਾਂ ਦਾ ਇਮੋਸ਼ਨ ਸਾਨੂੰ ਦੇਖਣ ਨੂੰ ਮਿਲੇਗਾ। ਤਾਂ ਤੁਸੀਂ ਆਪਣੇ ਯਾਰਾਂ ਦੋਸਤਾਂ ਤੇ ਪਰਿਵਾਰਾਂ ਦੇ ਨਾਲ ਉਨੱਤੀ ਅਗਸਤ ਨੂੰ ਫਿਲਮ ਦੇਖਣ ਦੇ ਲਈ ਜ਼ਰੂਰ ਜਾਇਓ। ਧੰਨਵਾਦ।